ਬਾਏ ਕਾਲੂ, ਬਾਏ। ਇਹਦਾ ਗਾਹਾਂ ਜਾ ਕੇ ਲਾਵਾਂਗੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ। ਲਓ ਜੀ ਬਾਈ, ਕਰ ਲਿਆ ਗੱਡੀਆਂ ਵਾਲਿਆਂ ਵਾਂਗੂ ਬੋਰੀ ਬਿਸਤਰਾ ਆਪਣਾ ਰੈਡੀ, ਕਟਰ ਪਾ ਲਏ ਦੋਨੇ ਪਿੱਛੇ ਹਨਾ। ਹੁਣ ਵੀ ਐ ਵੀ ਆਪਾਂ ਇੱਧਰ ਨੂੰ ਕਿਹੜਾ ਪਿੱਛੇ ਨੂੰ ਮੁੜ ਕੇ ਆਉਣਾ ਦਾ, ਵੀ ਆਪਾਂ ਨੇ ਪੰਜਾਬ ਨੂੰ ਖਿੱਚਣੀ ਆ ਗੱਡੀ, ਉਹਦੇ ਕਰਕੇ ਵੀ ਕਟਰਾਂ ਜਿਹੜੇ ਹਨਾ ਦੋਨੇ ਪਿੱਛੇ ਪਾ ਲਏ, ਮੱਕੀ ਵਾਲਾ ਵੀ ਪਾ ਲਿਆ, ਆਹ ਵੀ ਪਾ ਲਿਆ। ਵੀ ਹੁੱਕ ਤਾਂ ਆਪਾਂ ਪਹਿਲਾਂ ਹੀ ਇਹਦੀ ਮਜ਼ਬੂਤ ਕਰਾ ਕੇ ਲਿਆਏ ਸੀ ਨਾ ਪਿਛਲੇ ਸਾਲੇ ਯਾਰ, ਮੱਕੀ ਤੇ ਲੈ ਕੇ ਆਏ ਸੀ ਇਹਨੂੰ ਇੱਧਰ ਨੂੰ। ਐਂ ਵੀ ਉੱਥੇ ਬਾਈ ਪੰਜ ਚਾਰ ਦਿਨ ਲੱਗਣੇ ਆ, ਪੰਜ ਸੱਤ ਦਿਨ ਦਸ ਦਿਨ ਹਨਾ ਵੀ ਉੱਥੇ ਖੜਾ ਰਹੂਗਾ, ਪਾ ਕੇ ਉੱਧਰ ਦੀ ਉੱਧਰ ਨਾ ਪੰਜਾਬ ਨੂੰ ਜਾਂਦੇ ਹੋਵਾਂਗੇ। ਬਾਕੀ ਕਰੀ ਜਾਂਦਾ ਰਾਜੂ ਫਿੱਟ। ਰਾਜੂ ਟਾਇਰ ਚੰਗੀ ਤਰ੍ਹਾਂ ਬੰਨੀ ਚੰਗਾ, ਗਿਰ ਗਿਆ ਤਾਂ ਉਦੋਂ ਮੋਟਰਸਾਈਕਲ ਬਚੀ ਦਾ ਬੰਨਿਆ ਹੋਇਆ
ਬਚੀ ਦਾ ਨਹੀਂ, ਉਹਨਾਂ ਨੇ ਢਿੱਲਾ ਕਰਾਤਾ।
ਢਿੱਲਾ ਕੇ ਇਹਨੇ ਗਿਰ ਗਿਆ ਰਾ, ਬਚੀ ਨੇ ਬਾਅਦ ਚ ਬੰਨਿਆ ਉੱਥੇ ਦਜਮੇਦ ਦਾ ਟੁੱਟ ਗਿਆ ਕੁੱਜਾ ਜਾ ਜਮੇ ਇੱਧਰ ਨੂੰ ਟੇਢਾ ਹੀ ਹੋ ਗਿਆ ਤਾਂ ਮੋਟਰਸਾਈਕਲ। ਹੁਣ ਤਾਂ ਹੀ ਸਮਾਨ ਰਹਿ ਗਿਆ ਕੋਈ ਹੋਰ? ਹੈਂ
ਚੱਕ ਲਿਆ, ਬੰਬੂ ਜਿਹਾ ਛੱਡਿਆ ਸੀ।
ਪਾਈਪ ਜਿਹਾ
ਹਾਂ,
ਵਧੀਆ ਉਹ 'ਚ ਵੀ ਆ ਮੱਕੀ ਦਾ ਕਟਰ ਚ ਵੀ ਦੇਖੀ ਸਮਾਨ ਗਿਰੇ ਨਾ ਕੋਈ ਚੰਗਾ, ਜੋ ਮਾੜਾ ਜਿਹਾ ਗੇੜਾ ਮਾਰ ਕੇ ਉਹਦੇ ਵਿੱਚ ਬੰਨ ਕੇ ਆਈ ਸਮਾਨ ਉਹ।
ਊਂ ਤਾਂ ਮੈਂ ਦੇਖ ਕੇ ਆਇਆ ਬਈ।
ਹਾਂ
ਊਂ ਤਾਂ ਮੈਂ ਕਿਹਾ ਮੈਂ ਦੇਖ ਕੇ ਆਇਆ, ਮੈਂ ਵਿੱਚੋਂ ਉਤਰ ਕੇ ਆਉਂਗਾ।
ਨਾ ਨਾ ਪਿੱਛੇ ਉਹ ਵੀ ਉਹ ਜਾਲੀ ਜੁਲੀ ਪਈ ਆ, ਉਹ ਗਿਰੇ ਨਾ ਉਹ।
ਚੱਕ ਲਿਆ ਹੁੰਦਾ ਗੱਲ ਨੂੰ ਪਾ ਲਈਏ ਨਾ ਇੱਥੇ
ਹੂੰ।
ਉੱਪਰ ਨੂੰ ਘੁਮਾ ਦੇ, ਉੱਪਰ ਨੂੰ ਸੀਟ ਦੇ ਉੱਪਰ ਨੂੰ, ਸੀਟ ਦੇ ਉੱਪਰ ਨੂੰ, ਗਲ ਨੂੰ ਨਹੀਂ, ਸੀਟ ਦੇ ਉੱਪਰ ਨੂੰ ਘੁਮਾ ਦੇ ਇੱਕ ਬਲ ਯਾਰ।
ਪਾਉਣ ਵਾਲਾ ਮੈਂ ਕਿਹਾ ਇੱਥੋਂ ਇਹਨੂੰ ਖਤਮ ਹੀ ਕਰ ਦਿੰਦੇ ਫਿਰ।
ਇੱਥੇ ਗੱਠ ਮਾਰ ਦੇ ਇਹਨੂੰ ਬਸ, ਆ ਥੱਲੇ ਮਾਰਤੀ ਬਸ ਗੱਠ, ਲੋੜ ਹੀ ਨਹੀਂ ਹੈਗੀ। ਇੱਥੇ ਇੱਕ ਗੱਠ ਹੋਰ ਮਾਰ ਕੇ ਇਹਨੂੰ ਚੱਕ ਲੈ ਇੱਧਰ ਨੂੰ ਦੁਬਾਰੇ। ਮੋਟਰਾਂ ਦੀ ਵੀ ਹਾਲਤ ਖਾਸੀ ਖਰਾਬ ਹੋਈ ਵੀ, ਇਹਦੇ ਪਰ ਵੀ ਹੁਣ ਜਾ ਕੇ ਰੁਪਈਏ ਲੱਗਣ ਵਾਲਾ ਕੰਮ ਆ, ਜਮੀ ਇਹ ਵੀ ਖਤਮ ਹੋ ਗਿਆ। ਚੱਲ ਉੱਥੇ ਐ ਵੀ ਡੀਜ਼ਲ ਦਾ ਡੀਜ਼ਲ ਦਾ ਕਹਿੰਦਾ ਦੋ ਚੱਕ ਲੈਣੇ ਭਾਜੀ। ਮੰਨੋ ਮੰਨੋ ਰਾਜੂ, ਹਿੰਮਤ ਕਰ ਮੰਨੋ, ਚੱਲੀਏ ਯਾਰ, ਲੇਟ ਬਹੁਤ ਹੋ ਗਏ। ਚਾਰ ਵਜੇ ਦਾ ਟਾਈਮ ਦਿੱਤਾ ਹੋਇਆ ਮੇਰਾ ਉਹਨੂੰ ਵੀ ਚਾਰ ਵਜੇ ਤੇਰੇ ਕੋਲ ਮਸ਼ੀਨ ਆ ਜਾਊਗੀ। ਸਕੰਜੇ ਨੇ ਪਿੰਨਾ ਮੁੰਨਾ ਪਾਤੀਆਂ ਭਾਜੀ ਥੱਲੇ।
ਆ ਤੂੰ
ਸਮਾਨ ਚੜਾਉਂਦੇ ਲਾਉਂਦੇ ਹਨਾ ਸਮਾਨ ਜ਼ਿਆਦੇ ਹੋ ਜਾਂਦਾ ਤੁਹਾਨੂੰ, ਬਸ ਸਕੰਜਾ, ਮੱਕੀ ਵਾਲਾ ਕਟਰ, ਕੱਲਾ ਭੱਬਾ, ਮੰਜੇ, ਬੋਰੀ ਬਿਸਤਰਾ ਖਾਸਾ ਹੋ ਜਾਂਦਾ ਬਾਈ। ਇਹਨਾਂ ਮਸ਼ੀਨ ਤੇ ਕਹਿਣਾ ਸੌਖਾ, ਪਰ ਜਦੋਂ ਚਾੜਦੇ ਲਾਉਂਦੇ ਆ ਨਾ ਵੀ ਦੋ ਤਿੰਨ ਘੰਟੇ ਤਾਂ ਸਮਾਨ ਨੂੰ ਲੱਗ ਜਾਣਾ। ਇਹ ਦਿਲੋਂ ਸਵੇਰ ਦੀ ਮਸ਼ੀਨ ਆ ਨਾ ਫਰੀ ਆ, ਵੀ ਸਮਾਨ ਚਾੜਦਿਆਂ ਨੂੰ ਐ ਦੁਪਹਿਰਾ ਹੋ ਗਿਆ। ਚਾਰ ਵਜੇ ਦਾ ਟਾਈਮ ਦਿੱਤਾ ਰਾ ਗਾਹਾਂ ਸਰਪੰਚ ਨੂੰ ਜਿਹਦੇ ਕੋਲੇ ਜਾਣਾ ਹਨਾ, ਚਾਰ ਵਜੇ ਦਾ ਟਾਈਮ ਦਿੱਤਾ ਤਾਂ ਹੁਣ ਤੁਸੀਂ ਹਿਸਾਬ ਲਾ ਲਓ ਵੀ ਚਾਰ ਤਾਂ ਇੱਥੇ ਹੀ ਵੱਜ ਗਏ ਅੱਜ। ਲੱਗਦਾ ਮੈਨੂੰ ਰਾਤ ਦਾ ਵੱਜਣਗੇ ਦੋ ਢਾਈ ਤੱਕ ਵੱਜਣਗੇ ਵੱਜਣਗੇ ਸੌ ਪਰਸੈਂਟ ਹੰਡਰਡ ਪਰਸੈਂਟ ਸ਼ੋਰ ਆ। ਬਾਕੀ ਆਏ ਆ ਵੀ ਐਂ ਤਾਂ ਵੀ ਚਲੋ ਸੌਂ ਲੂੰਗਾ ਦੋ ਘੰਟੇ ਆ ਕੇ, ਦਸ਼ਮੇਸ਼ ਕੋ ਗੇੜਾ ਮਾਰ ਕੇ ਆਇਆ ਨਾ, ਫਿਰ ਉਹਦੇ ਬਾਅਦ ਇਹਦੇ ਕਟਰ ਕੁਟਰ ਕੱਢੇ ਅੰਦਰ ਦੇ, ਕਟਰ ਕੁਟਰ ਕੱਢਣ ਤੋਂ ਬਾਅਦ ਪਾਏ ਹੁਣ ਇੱਥੇ ਲਿਆ ਕੇ ਪਿੰਡ ਦੇ ਵਿੱਚ। ਇਹ ਪਿੰਡ ਦੇ ਵਿੱਚ ਆਪਣਾ ਸਕੰਜਾ ਖੜਾ ਤਾ ਨਾ, ਜਿੱਦਣ ਆਏ ਤੇ ਇਹਦੇ ਪਿੰਡ ਦੇ ਵਿੱਚ ਨੂੰ ਨਾ ਮਸ਼ੀਨ ਨਹੀਂ ਲੰਘਦੀ ਹੈਗੀ, ਵਿਚਾਲੇ ਹੀ ਲਾ ਕੇ ਮਸ਼ੀਨ ਖੇਤਾਂ 'ਚ ਨੂੰ ਘੁਮਾ ਕੇ ਲੈ ਗਏ ਤੇ ਮੈਂ ਮੁੜ ਕੇ ਸਕੰਜੇ ਕੋਲ ਵੀ ਅੱਜੇ ਆ ਹੋਇਆ। ਆਹ ਦੇਖੋ ਇਹਦਾ ਸਮਾਨ, ਕੈਨਾਂ, ਤਰਪਾਲਾਂ ਹਨਾ, ਵੀ ਪੂਰਾ ਆਪਣਾ ਘਰ-ਬਾਰ ਚੱਕੀ ਫਿਰਦੇ ਆ। ਬਾਕੀ ਸਕੰਜਾ ਇੱਥੇ ਲਾਉਣ ਤੋਂ ਬਾਅਦ ਅੱਜ ਸਕੰਜੇ ਦੇ ਕੋਲ ਆਏ ਆ, ਜਿੱਦਣ ਦੇ ਆਏ ਆ ਪੰਦਰਾਂ ਦਿਨ ਬਾਅਦ ਸਕੰਜਾ ਅੱਜ ਮਸ਼ੀਨ ਪਾਇਆ। ਹੁਣ ਪਾਉਣ ਤੋਂ ਬਾਅਦ ਰੈਡੀ ਹੋ ਗਏ ਬਾਬਾ ਜੀ ਦੀ ਕਿਰਪਾ ਨਾਲ ਵੀ ਲੈ ਕੇ ਮਹਾਰਾਜ ਦਾ ਨਾਮ ਹਨਾ ਲੱਗੇ ਆ ਹੁਣ ਤੋਰਨ। ਬਾਕੀ ਕੱਲ੍ਹ ਤੁਸੀਂ ਹਿਸਾਬ ਲਾ ਲਓ ਵੀ ਜੱਦੇ ਘਰ ਤੇ ਤੁਰੇ ਆ, ਪੰਜ ਤਰੀਕ ਦੇ ਸਵੇਰ ਦੇ ਤੁਰੇ ਹੋਏ ਨਾ, ਛੇ ਦਾ ਪੰਜ ਦਾ ਦਿਨ ਲੰਘ ਗਿਆ, ਛੇ ਦੀ ਰਾਤ ਲੰਘ ਗਈ, ਅੱਜ ਛੇ ਦਾ ਦਿਨ ਵੀ ਲੰਘ ਗਿਆ, ਇੱਕ ਮਿੰਟ ਵੀ ਅੱਖ ਨਹੀਂ ਲੱਗੀ ਹਨਾ। ਬਾਈ ਕਹਿ ਦਿੰਦਾ ਅਗਲਾ ਵੀ ਕਮੈਨਾਂ ਦੇ ਬਾਈ ਹਨਾ ਕਮਾਈਆਂ ਕਾਇ ਕਰਦੇ ਆ, ਰੁਪਈਏ ਲਿਆਉਂਦੇ ਆ, ਫਲਾਣਾ ਲਿਆਉਂਦੇ ਆ, ਕਰਨਾ ਬਹੁਤ ਔਖਾ ਵੀਰੇ ਹਨਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਚੌਵੀ ਪੱਚੀ ਘੰਟੇ ਤਾਂ ਹੋ ਗਏ, ਨੀਂਦ ਵੱਧੇ ਹੋ ਗਏ, ਚੌਵੀ ਘੰਟੇ ਤਾਂ ਸਵੇਰੇ ਹੀ ਹੋ ਗਏ। ਤੇ ਅੱਜ ਛੇ ਵਜੇ ਉੱਠਿਆ ਤਾਂ ਘਰੇ ਪੰਜ ਤਰੀਕ ਨੂੰ ਹਨਾ, ਅੱਜ ਛੇ ਤਰੀਕ ਦੀ ਪੰਜ ਨੂੰ ਚੌਵੀ ਘੰਟੇ ਹੋ ਗਏ। ਹੁਣ ਤੁਸੀਂ ਹਿਸਾਬ ਲਾ ਲਓ ਵੀ ਅੱਜ ਦੀ ਰਾਤ ਵੀ ਮੈਨੂੰ ਲੱਗਦਾ ਨਹੀਂ ਵੀ ਆਪਾਂ ਰੈਸਟ ਮਿਲੂਗੀ, ਚੱਲਣਾ ਹੀ ਚੱਲਣਾ ਹੀ ਹਨਾ। ਵੀ ਉਹਦੇ ਨਾਲ ਵੀ ਜਵਾਨ ਕਰੀ ਹੋਈ ਅੱਜ ਚਲਾਉਣੀ ਦੀ, ਉਹਨੂੰ ਕਿਹਾ ਮੈਂ ਤੂੰ ਖੇਤ ਵਾਲਿਆਂ ਨੂੰ ਕਹਿ ਕੇ ਰੱਖ, ਆਪਾਂ ਮਸ਼ੀਨ ਅੱਜ ਚਲਾਉਣੀ ਆ। ਪਰ ਮਸ਼ੀਨ ਆ ਨਾ ਅੱਜ ਲੇਟ ਹੋਣ ਕਰਕੇ ਹੁਣ ਨੱਪਣੀ ਪੈਣੀ ਆ ਗੱਡੀ। ਚਲੋ ਬਾਕੀ ਤੁਰਦੇ ਆ ਵਾਹਿਗੁਰੂ ਦਾ ਨਾਮ ਲੈ ਕੇ, ਦਿਖਾਉਂਦੇ ਆ ਵੀ ਤੁਹਾਨੂੰ ਅੱਗੇ ਦਾ ਸਫ਼ਰ ਵੀ ਨਾ। ਮਸ਼ੀਨ ਤੇ ਬਲੋਰ ਬਲੂਰ ਮਾਰ ਕੇ ਐਨ ਸਾਰਾ ਏਰੀਆ ਖਾਲੀ ਹੋ ਗਿਆ ਬਾਜੀ, ਦੇਖ ਲਾ ਦਿਨਾਂ 'ਚ ਹੈਂ।
ਹਾਂ ਬਾਈ, ਸਾਰਾ ਦੇਣਾ ਵਿਹਲੇ ਪਿਆ ਤੂੰ ਜੱਟ ਦਾ।
ਦਿਨ ਦਸ ਲੱਗਿਆ ਸਾਰੇ ਆਪਣੇ। ਹਾਂ ਜੀ। ਅਗਲਾ ਕਣਕੇ ਕਣਕ ਖੜੀ ਨੀ, ਕਹਿੰਦੇ ਡੈਮ ਵਾਲਾ ਏਰੀਆ ਰੁਕਣਾ ਜੀ ਦਸ ਦਿਨ ਨੂੰ।
ਸਹੀ ਗੱਲ।
ਹਾਂ ਠੀਕ ਆ ਕਟਰ ਮਗਰ
ਹਾਂ ਹਾਂ ਬਾਈ, ਕਰਨਾ ਠੀਕ ਆ ਮਗਰ।
ਠੀਕ ਜਗ੍ਹਾ 'ਚ ਮੁੜੀ ਜਾਂਦੇ ਆ।
ਹਾਂ ਬਾਈ, ਪੂਰੇ।
ਬਣ ਗਈ ਰੇਲ ਗੱਡੀ।
ਹਾਂ ਬਾਈ, ਬਣ ਗਈ ਰੇਲ ਗੱਡੀ।
ਪਹਿਲਾਂ ਦਸ਼ਮੇਸ਼ ਜਗ੍ਹਾ ਲੈ ਕੇ ਆਇਆ ਤਾ, ਹੁਣ ਕਰਤਾਰ ਮਗਰ ਨਵੀਂ ਮਗਰ ਪਾ ਕੇ ਲੈ ਕੇ ਚੱਲੇ ਆ ਦੋ।
ਠੀਕ ਆ ਬਾਈ। ਠੀਕ ਆ ਬਾਈ।
ਅੱਗੇ ਵਿਚਾਰੀ ਕਰਮ ਵਾਲੀ ਦਸ਼ਮੇਸ਼ ਲਿਆਈ ਦੀ ਪੰਜਾਬ ਦੇ, ਦੇਖ ਲਾ ਦੋ ਕਟਰ
ਠੀਕ।
ਆਇਆ ਵੀ ਨਹੀਂ, ਫੇਰ ਗੇੜਾ ਲੱਗੂਗਾ।
ਹੂੰ, ਇਹ ਤਾਂ ਹੈ ਬਾਈ।
ਹੁਣ ਜਾਣਾ ਰਹਿ ਗਿਆ, ਅਸੀਂ ਦੋ ਘੰਟੇ ਲੇਟ ਪਹੁੰਚ ਜਾਂਗੇ ਬਸ ਉਹੀ ਆ। ਹਾਂ ਨਾ ਖਾਲੀ
ਆਹੀ ਇੱਕ ਦੀਂਦਾ ਬਸ ਕੱਲਾ, ਆਹੀ ਦੀਂਦਾ ਇੱਕ ਬਸ।
ਹਾਂ ਇਹ ਹੋਣਾ ਕਹੇ ਮਾਤੜ ਦਾ ਵਿਚਾਰੇ ਦਾ ਵੱਢਣ ਨਹੀਂ ਆਉਂਦੇ ਯਾਰ ਕੋਈ ਸਰੀਰ ਸਾਰਾ ਉੱਪਰ ਵੀ ਖੜਾ ਇੱਕ ਖੇਤ
ਹਾਂ, ਇਹ ਤਾਂ ਹੈ। ਹਾਂ।
ਆ ਥੋੜਾ ਹੀ ਆ, ਪੰਜਾਹ ਕੁ ਕਿਲੋਮੀਟਰ ਸਿੰਗਲ ਰੋਡ ਆ। ਆਹ ਤਾਂ ਥੋੜਾ ਹੀ ਰਹਿ ਗਿਆ ਦੋ ਕੁ ਕਿਲੋਮੀਟਰ ਦਾ, ਗਾਂ ਦਾ ਆਪਣਾ ਰੋਡ ਹੋਰ ਚੌੜਾ ਆ ਜਾਣਾ।
ਹਾਂ, ਠੀਕ ਆ।
ਲਓ ਜੀ ਵੀਰੇ, ਪਹੁੰਚ ਗਏ ਤੇ ਆਪਣੇ ਅੱਡੇ ਤੇ ਹਨਾ, ਵੀ ਜਿੱਥੇ ਆਪਾਂ ਪਹੁੰਚਣਾ ਤਾਂ ਨਵੀਂ ਮਸ਼ੀਨ ਲੈ ਕੇ। ਬਾਕੀ ਵੀਡੀਓ ਬਣਾਉਣ ਦਾ ਟਾਈਮ ਲੱਗਿਆ ਨਹੀਂ ਹਨਾ ਬਾਈ, ਤੁਹਾਨੂੰ ਪਤਾ ਹੈ ਵੀ ਕਿੰਨੇ ਦਿਨ ਹੋ ਗਏ ਨੀਂਦੇ ਹੀ ਤੇ ਸੁੱਤੇ ਨਹੀਂ। ਰਾਤ ਵੀ ਅਸੀਂ ਸਾਢੇ ਬਾਰਾਂ ਇੱਕ ਵਜੇ ਪਹੁੰਚੇ, ਪਹੁੰਚ ਗਿਆ ਕੇ ਬਾਈ ਪੈ ਕੇ ਤੁਸੀਂ ਹਿਸਾਬ ਲਾ ਲਓ ਵੀ ਗਗਨ ਹੋਣੀ ਇੱਕ ਵਜੇ ਦੇ ਫੋਨ ਲਾਉਂਦੇ ਤਿੰਨ ਵਜੇ ਤੱਕ ਲਗਾਤਾਰ ਫੋਨ ਲਾਇਆ ਉਹਨਾਂ ਨੇ, ਵੀ ਇੰਨੀ ਨੀਂਦ ਆਈ ਪਤਾ ਹੀ ਨਹੀਂ ਲੱਗਿਆ ਹੈਗਾ। ਬਾਕੀ ਪਹੁੰਚ ਗਏ ਕਰਮ ਵਾਲੀ ਹਨਾ, ਕਰਤੀ ਦੀ ਸਟਾਰਟ। ਇਹਦਾ ਮਿੰਨੀ ਪੰਜਾਬ ਦੇ ਵਿੱਚ ਆ ਗਏ ਹੁਣ ਬਾਈ ਆਪਾਂ ਹਨਾ, ਵੀ ਜਿਵੇਂ ਆਪਾਂ ਪੰਜਾਬ ਦਾ ਏਰੀਆ ਕਹਿੰਦੇ, ਉਹ ਚੱਲਦੀ ਆ ਭਿੰਦੇ ਵਾਲੀ ਆਪਣੇ ਸੁਰਿੰਦਰਾ ਐਚਰ ਦੇ ਇੰਜਣ ਨਾਲ ਆ। ਬਾਕੀ ਅੱਜ ਤੁਹਾਨੂੰ ਦਿਖਾਵਾਂਗੇ ਹਨਾ, ਕਰਾਂਗੇ ਗੱਲਾਂ ਬਾਤਾਂ ਸੱਜਣ ਮਿੱਤਰ ਆਪਣੇ ਸਾਰੇ ਹੀ ਉਰੇ ਤਿੰਨ ਚਾਰ ਮਸ਼ੀਨਾਂ ਵਾਲੇ ਹਨਾ। ਬਾਕੀ ਆਪਣੇ ਮਾਛੀਵਾੜਾ ਏਰੀਏ ਤੇ ਬਾਈ ਉਹਨੀ ਹੋਰ ਵੀ ਆ, ਭਿੰਦਾ ਹੋ ਗਿਆ ਹਨਾ। ਪਿਛਲੇ ਸਾਲ ਆਪਾਂ ਜਿਹੜੀ ਕਲੱਚ ਵਾਲੀ ਵੀਡੀਓ ਦੇ ਭਿੰਦੇ ਦੇ ਬੰਦੇ ਭੱਜੇ ਤੇ ਇਹੀ ਖੇਤ ਦੇ ਵਿੱਚ ਵੀਡੀਓ ਬਣਾਈ ਸੀ, ਇੱਥੇ ਦੀ ਅੱਜ ਮੂਰਤ ਕਰਿਆ। ਮੂਰਤ ਕਰਨ ਦੇ ਬਾਅਦ ਰਾਣੀ ਨੇ ਆਪਣੀ ਨੇ ਟੈਂਕਾ ਜਿਹੜਾ ਇੱਕ ਹਨਾ ਕੱਢਤਾ, ਕੱਢਣ ਤੋਂ ਬਾਅਦ ਬਾਕੀ ਇਹਨਾਂ ਦੇ ਪਾਸ ਕਰਤੀ ਸਮਝ ਲਓ ਮਸ਼ੀਨ ਹਨਾ। ਵੀ ਇੱਧਰ ਕੀ ਹੈ, ਜਾਰੇ ਸਫਾਈ ਮੰਗਦੇ ਆ, ਵੀ ਜਾਰੇ ਦਾਣਿਆਂ ਦੇ ਵਿੱਚ ਸਫਾਈ ਚਾਹੀਦੀ ਆ। ਬਾਕੀ ਜਿਵੇਂ ਦਰਖਤਾਂ ਦੇ ਨਾਲ ਨਾਲ ਨਾ ਹਜੇ ਖੇਤ ਵੱਢਣ ਵਾਲਾ ਨਹੀਂ ਤਾਂ ਵੱਢਣੇ ਤਾਂ ਉਹ ਗਾਹਾਂ ਵਾਲੇ ਤੇ, ਇਹਨੂੰ ਬਈ ਰਾਹ ਨਹੀਂ ਤਾਂ ਹੈਗਾ ਕੋਈ। ਇਹ ਹੈ ਖੇਤ ਉਹੀ ਬੰਦੇ ਦਾ ਤਾਂ, ਉੱਥੇ ਨੂੰ ਇੱਕ ਪੁਲੀ ਜੀ ਤੀ, ਉੱਥੇ ਨੂੰ ਕਹਿੰਦੇ ਤੇ ਕੱਢ ਲਾ, ਉੱਥੇ ਰਸਤਾ ਥੋੜ੍ਹਾ ਜਿਹਾ ਖਰਾਬ ਤਾਂ। ਮੈਂ ਕਿਹਾ ਯਾਰ ਨਹੀਂ, ਮੂਰਤ ਦੇ ਵਿੱਚ ਨਾ ਰਸਤਾ ਬਈ ਪੂਰਾ ਪੂਰਾ ਨਹੀਂ, ਖੁੱਲ੍ਹੇ ਰਸਤੇ ਦੇ ਵਿੱਚੋਂ ਕੱਢੋ। ਫਿਰ ਇੱਧਰ ਨੂੰ ਲਿਆ ਕੇ ਇਹਨੇ ਵਿਚਾਰੇ ਨੇ ਖੇਤ ਵਢਾਏ ਲਿਆ। ਜਾਣੀ ਹਰੀ ਕਣਕ ਦੇ ਵਿੱਚ ਵੀ ਤੁਹਾਨੂੰ ਮੈਂ ਦਿਖਾਉਣਾ ਮਾਲ, ਉਹ ਟਰਾਲੀ ਜਿਹੜੀ ਆ ਖੜੀ ਆ ਨਾ ਉਰਲੇ ਪਾਸੇ ਨੂੰ ਪਰਾਂ ਨੂੰ ਮੂੰਹ ਕਰੀ ਟਰੈਕਟਰ, ਇਹਦੇ ਵਿੱਚ ਕੱਢਿਆ ਮਾਲ, ਬਹੁਤ ਵਧੀਆ ਸਾਫ਼ ਮਾਲ ਕੱਢਿਆ, ਵੀ ਪਾਸ ਹੋ ਗਈ ਜਾਣੀ ਮਸ਼ੀਨ, ਬਸ ਇੱਕ ਹਿਸਾਬ ਲਾ ਲਓ। ਬਾਕੀ ਐਂ ਵੀ ਕੰਮ ਕਾਰ ਕਰਨ ਲੱਗ ਗਏ ਸਵੇਰੇ ਨਾ, ਗੁਟਕੇ ਗਟਕਿਆਂ ਨੂੰ ਗਰੀਸ ਵਗੈਰਾ ਹੋਰ ਲੱਲਾ ਭੱਬਾ ਸਾਰਾ। ਤੁਹਾਨੂੰ ਪਤਾ ਨਾ ਜਦੋਂ ਨਵੀਂ ਏਰੀਏ ਦੇ ਵਿੱਚ ਜਾਂਦੀ ਆ, ਹੁਣ ਚਲੋ ਆ ਗਈ, ਹੁਣ ਗਰੀਸ ਮਾਰ ਲਾਂਗੇ ਅੱਜ ਰਾਤ ਨੂੰ। ਕਿਉਂ ਇੱਥੇ ਬਾਈ ਐਂ ਵੀ ਦਿਨ ਲੱਗਦੇ ਹੁੰਦੇ ਆ ਸੱਤ ਅੱਠ, ਵੱਧ ਤੇ ਵੱਧ ਸੱਤ ਅੱਠ ਦਾ, ਜਾਣੀ ਜ਼ਿਆਦਾ ਯਾਰ ਮਸ਼ੀਨ ਘੱਟ ਹੋਵੇ। ਜਿਵੇਂ ਹੁਣ ਮਸ਼ੀਨ ਆ ਐਤਕੀ ਹਨਾ, ਵੀ ਮੇਰੇ ਹਿਸਾਬ ਨਾਲ ਤਾਂ ਪੰਜ ਕੁ ਦਿਨ ਲੱਗਣਗੇ, ਪੰਜ ਛੇ ਦਿਨਾਂ ਦੇ ਵਿੱਚ ਕੰਮ ਨਾ ਸਾਫ਼ ਹੋ ਜਾਊਗਾ। ਚਲੋ ਬਾਕੀ ਜੋ ਮਹਾਰਾਜ ਨੇ ਕਰਮਾਂ ਦੇ ਵਿੱਚ ਲਿਖਿਆ ਉਹ ਤਾਂ ਮਿਲ ਕੇ ਹੀ ਰਹਿਣਾ। ਬਾਕੀ ਨੀਂਦ ਪੂਰੀ ਹੋ ਗਈ ਰਾਤ ਵੀਰੇ, ਮੈਂ ਕਹਿੰਦਾ ਨਜ਼ਾਰਾ ਆ ਗਿਆ ਰਾਤ ਨਾ, ਮੰਜਾ ਡਾਹਿਆ। ਮੈਂ ਕਹਿੰਦਾ ਰੋਟੀ ਖਾ ਕੇ ਬਾਰਾਂ ਸਾਢੇ ਬਾਰਾਂ ਵਜੇ ਪਏ, ਸਵੇਰੇ ਅੱਠ ਵਜੇ ਅੱਖ ਖੁੱਲੀ ਆ। ਉਹ ਵੀ ਕਿਸੇ ਨੇ ਹਾਕ ਮਾਰੀ ਨਹੀਂ। ਅਲਾਰਮ ਲਾਇਆ ਦਾ ਸਾਢੇ ਚਾਰ ਪੰਜ ਵਜੇ ਦਾ, ਤਿੰਨ ਚਾਰ ਅਲਾਰਮ ਵੱਜਦੇ ਆ ਨਾ, ਚਾਰ ਵਜੇ ਵੱਜੂ, ਫਿਰ ਸਾਢੇ ਚਾਰ ਵੱਜੂ, ਪੰਜ ਵਜੇ ਵੱਜੂ, ਅਲਾਰਮ ਦਾ ਵੀ ਪਤਾ ਨਹੀਂ ਲੱਗਾ, ਇੰਨੀ ਨੀਂਦ ਆਈ, ਹਿਸਾਬ ਲਾ ਲਓ ਤੁਸੀਂ। ਬਾਕੀ ਮਹਾਰਾਜ ਦੀ ਕਿਰਪਾ ਨਾਲ ਹਨਾ ਵਧੀਆ ਟਿਕਾਣੇ ਲੱਗ ਗਏ ਆ ਕੇ। ਪੁਲੀ ਪਾਤੀ ਦੀ ਬਾਰਾਂ ਇੰਚੀ ਹਨਾ। ਕਈ ਬਾਈ ਕਹਿੰਦੇ ਤੇ ਬਾਈ ਪੰਜਾਬ ਦੇ ਵਿੱਚ ਲਾ ਕੇ ਦਿਖਾਈ ਤੂੰ ਦੂਜਾ ਗੇਅਰ ਆ ਚੱਲਦੀ ਆ ਬਾਈ ਦੂਏ ਹਾਈ ਦੇ ਵਿੱਚ। ਜਿੰਨੇ ਝਾੜ ਕਣਕ ਦਾ ਪੰਜਾਬ ਦੇ ਵਿੱਚ ਆ ਨਾ, ਉਹਦੇ ਨਾਲੋਂ ਵੱਧੇ ਹੋਊਗਾ ਦੋ ਕੁਆਂਟਲ ਖੰਡ, ਘੱਟ ਨਹੀਂ ਹੁੰਦਾ। ਕਿਉਂ ਆਪਾਂ ਕਈ ਸਾਲ ਹੋ ਗਏ ਬਾਈ ਇੱਥੇ ਚੱਲਦਿਆਂ ਨੂੰ, ਵੀ ਮਸ਼ੀਨ ਦਾ ਨਾ ਬਾਈ ਸੈਟਿੰਗ ਹੋਵੇ। ਮੇਨ ਚੀਜ਼ ਤਾਂ ਹੈਗੀ ਆ ਪੱਖੇ ਦੀ ਹਵਾ। ਆਪਾਂ ਕੀ ਕਰਦੇ ਆ, ਮਸ਼ੀਨਾਂ ਨੂੰ ਦੇਖ ਮਸ਼ੀਨ ਭਜਾ ਲੈਂਦੇ ਆ। ਸਭ ਤੋਂ ਮੇਨ ਪੁਆਇੰਟ ਆ ਜਿਹੜੀ ਪੱਖੇ ਦੀ ਪੁਲੀ ਆ ਨਾ, ਹਵਾ ਘੱਟੋ ਘੱਟ ਵੀ ਇੰਨੀ ਚਾਹੀਦੀ ਹੈ, ਜਦੋਂ ਮਸ਼ੀਨ ਫਾਂਟ ਦੇ ਵਿੱਚ ਚੱਲਦੀ ਆ ਫੇਰ ਵੀ ਪੂੰਛ ਵਾਲਾ ਕੱਪੜਾ ਉੱਡਣਾ ਚਾਹੀਦਾ। ਹੁਣ ਤੁਸੀਂ ਹਿਸਾਬ ਲਾ ਲਓ, ਕੰਪਨੀ 'ਚ ਚਾਰ ਇੰਚੀ ਪੁਲੀ ਦਿੰਦੀ ਆ, ਆਪਾਂ ਸਾਢੇ ਤਿੰਨ ਇੰਚੀ ਪੁਲੀ ਪਾਈ ਹੋਈ ਆ ਇਹਦੇ ਵਿੱਚ। ਇਹ ਨਹੀਂ ਹੈਗਾ ਵੀ ਕੰਪਨੀ ਨੇ ਜੇ ਚਾਰ ਦੇ ਦਿੱਤੀ ਆ ਨਾ ਆਪਾਂ ਛੇੜਨੀ ਨਹੀਂ। ਸਾਰੇ ਮੇਰੇ ਵੀਰਾਂ ਨੂੰ ਨਾ ਕੰਬਾਈਨਾਂ ਨੇ, ਪੰਜਾਬ ਦੇ ਵਿੱਚ ਵੀ ਕੰਬਾਈਨਾਂ ਚੱਲਣੀਆਂ, ਵੀ ਜਦੋਂ ਬਾਈ ਮਾਲ ਦੇ ਵਿੱਚ ਸਫਾਈ ਨਾ ਆਵੇ, ਇੱਕ ਨਾਲੇ ਜਾਂ ਪੱਖੇ ਦੀ ਪੁਲੀ ਹਵਾ ਨਾ ਨਾ ਪ੍ਰੋਪਰ ਬਣਦੀ ਹੋਵੇ। ਇੱਕ ਹੋਰ ਕੰਪਲੇਂਟ ਆਉਂਦੀ ਹੁੰਦੀ ਆ ਵੀ ਜਿੱਥੇ ਦੇ ਫਾਂਟ 'ਚ ਮਸ਼ੀਨ ਲੱਗਣੀ ਆ ਉੱਥੇ ਦਾਣੇ ਨਹੀਂ ਹੋਣਗੇ, ਗੱਬੇ ਜਾ ਕੇ ਦਾਣੇ ਜਦੋਂ ਮੰਨ ਲਓ ਫੂਸ ਦੇ ਵਿੱਚ ਤੁਹਾਨੂੰ ਇੱਕ ਅੱਧਾ ਦਾਣਾ ਮਿਲੂਗਾ ਤਾਂ ਪੱਖੇ ਦੀ ਹਵਾ ਘੱਟ ਆ। ਫੂਸ ਫੜ ਕੇ ਦੇਖ ਲਿਓ ਹਨਾ, ਵੀ ਪੱਖੇ ਦੀ ਪੁਲੀ ਜਰਾ ਛੋਟੀ ਕਰ ਦਿਓ, ਪੁੱਛੋ ਨਾ ਕਿਸੇ ਨੂੰ ਵੀ। ਔਰ ਦੂਜੇ ਦਿਨ ਰਿਜ਼ਲਟ ਦੇਖੋ ਕੀ ਆਊਗਾ, ਨਾਲੇ ਸਫਾਈ, ਨਾਲੇ ਫੁੱਲ, ਨਾਲੇ ਫਲੀਆਂ ਹਨਾ, ਸਾਰਾ ਕੰਮ ਐਨ ਓਕੇ ਹੋ ਜਾਂਦਾ। ਬਾਕੀ ਆ ਲਾਣ ਦੇਖ ਲਓ, ਲਾਣ ਦੀ ਤੂੜੀ ਵਾਲੀ ਮਸ਼ੀਨ ਦੀ ਵੀ ਗੱਲ ਆਪਣੀ ਹੋ ਗਈ ਉਰੇ ਹੁਣੇ, ਮੇਰੇ ਜਿਹੜੇ ਬੰਦੇ ਕੋਲੇ ਆਪਾਂ ਆਏ ਆ ਨਾ ਉਹਦੇ ਨਾਲ ਗੱਲ ਹੋ ਗਈ। ਲਾਣ ਬਹੁਤ ਆ ਬਾਈ, ਲਾਣ ਤਾਂ ਤੁਸੀਂ ਐ ਹਿਸਾਬ ਲਾ ਲਓ ਵੀ ਉਰੇ ਵਿੱਘੇ ਦੀਆਂ ਦੋ ਟਰਾਲੀਆਂ ਤਾਂ ਹੱਸ ਕੇ ਖੁਸ਼ ਹੋ ਕੇ। ਰੇਟ ਉਹ ਵੀ ਕਹਿੰਦੇ ਕੋਈ ਚੱਕਰ ਨਹੀਂ ਸਰਦਾਰ ਜੀ, ਵੀ ਜਿੰਨਾ ਟਰਾਲੀ ਬੜੀ ਆ ਤੁਹਾਡੀ ਆ ਨਾ, ਤੁਹਾਨੂੰ ਬੜੀ ਹਿਸਾਬ ਨਾਲ ਮਿਲੂਗਾ। ਪਿੱਛੇ ਬਾਈ ਠੀਕ ਰਿਹਾ, ਵਧੀਆ ਰਿਹਾ ਰੇਟ ਤੇ ਤਾਂ ਕਿਸੇ ਨੇ ਉਹ ਨਹੀਂ ਕਰੀ ਹੈ ਨਾ। ਲਾ ਤਾ ਰਾਜੂ ਨੇ ਦੂਆ ਚੱਕਤਾ ਕੰਮ ਨੂੰ। ਦੂਈ ਆਪਣੀ ਦਸ਼ਮੇਸ਼ ਵੀ ਆ ਰਹੀ ਸੀ, ਉਹ ਕੱਲ ਉੱਥੇ ਦੇ ਵਿਹਲੀ ਹੋ ਕੇ ਨਾ ਨਿਕਲ ਰਹੀ ਸੀ। ਹੁਣ ਰਾਤ ਉਹਨਾਂ ਦਾ ਇੱਕ ਡੇਢ ਵਜੇ ਫੋਨ ਆਇਆ, ਬੈਰਿੰਗ ਆ ਗੇਅਰ ਦਾ ਨਾ ਕੋਈ ਕਾਊਂਟਰ ਵਾਲਾ ਬੈਰਿੰਗ ਟੁੱਟ ਗਿਆ। ਹੁਣ ਉਹ ਬੈਰਿੰਗ ਪਾਈ ਜਾਂਦੇ ਆ, ਬੈਰਿੰਗ ਪਾਉਣ ਤੋਂ ਬਾਅਦ ਫਿਰ ਕੀ ਆ, ਮੈਂ ਕਿਹਾ ਨੱਪ ਲਿਓ ਗਿੱਲੀ ਇੱਧਰ ਨੂੰ। ਇਹ ਪਹਿਲਾਂ ਸਲਾਹ ਤੀ ਹੈ ਨਾ ਵੀ ਮੈਂ ਕਿਹਾ ਵੀ ਸਵੇਰੇ ਜਦੋਂ ਉਹਨਾਂ ਨੇ ਫੋਨ ਲਾਇਆ, ਕਹਿੰਦੇ ਵੀ ਮਨੀ ਕਹਿੰਦਾ ਬਾਈ ਬੈਰਿੰਗ ਟੁੱਟ ਗਿਆ, ਤੇ ਮੇਰੀ ਸਲਾਹ ਬਣੀ ਸੀ, ਮੈਂ ਕਿਹਾ ਯਾਰ ਵੀ ਤੁਸੀਂ ਫਾਰਮ ਤੇ ਲੈ ਜਾਓ ਨਾ ਕਢਾ ਕੇ, ਤੁਸੀਂ ਦੋ ਜਣੇ ਬੱਸ ਬੈਠੇ ਉਰੇ, ਵੀ ਚੱਲ ਆਪਾਂ ਬੰਦੇ ਚਾਰ ਹੋ ਜਾਂਗੇ, ਇਹਨੂੰ ਖਿੱਚ ਕੇ ਦੱਬ ਚਲਾ ਲਾਂਗੇ ਨਾ ਦਿਨ ਰਾਤ।
ਫਿਰ ਸਰਪੰਚ ਕਹਿੰਦਾ ਨਹੀਂ ਯਾਰ ਗੱਡੀ ਬੁਲਾ, ਕਹਿੰਦਾ ਵੀ ਐਂ ਵੀ ਬੰਦਿਆਂ ਨਾਲ ਨਹੀਂ ਗੱਡੀ ਨਾਲ ਕੰਮ ਜ਼ਿਆਦਾ ਹੋਣਾ, ਵੀ ਇੱਕ ਸਾਈਡ ਇਹ ਵੱਢ ਦਾਂਗੇ, ਇੱਕ ਰੋਡ ਦੇ ਉਹ ਸਾਈਡ ਉਹ ਵੱਢ ਦਾਂਗੇ, ਵੀ ਚੱਲ ਜਿਹੜਾ ਤੇਰਾ ਕਰੂ ਤੇਰੇ ਕਰਮ ਆ ਬਾਕੀ ਹਨਾ। ਮੈਂ ਕਿਹਾ ਚੱਲ ਜਿਹੜੇ ਹੋਏ ਫੇਰ ਕਿਆ ਪਤਾ ਮੂਡ ਬਦਲੇ ਜਾਵੇ, ਉਹਨੂੰ ਪੰਜਾਬ ਲੈ ਜੀ ਹਨਾ। ਜਿਹੜਾ ਮਾੜਾ ਮੋਟਾ ਕੰਮਕਾਰ ਆ ਬਾਈ ਉਹਦਾ, ਜਿਵੇਂ ਬਲੋਰ ਵਾਲੀ ਬਾਡੀ ਆ, ਮੇਰੇ ਮੇਰਾ ਸਲਾਹ ਇਹ ਬਣਦੀ ਆ ਵੀ ਬਲੋਰ ਬਾਡੀ ਨਵੀਂ ਉਹ ਪਾ ਦਈਏ, ਬਲੋਰ ਵਿੱਚੇ ਬਾਡੀ ਵਿੱਚੇ ਬਰਮ ਆ ਨਾ, ਵੀ ਬੜੇ ਬਰਮ ਪਾ ਕੇ ਉਹਨੂੰ ਕਰੀਏ ਉਹਨੂੰ ਤਿਆਰ। ਬਾਕੀ ਜੇ ਪਲਾਨ ਬਣ ਗਿਆ ਵਧੀਆ ਸੀਜ਼ਨ ਲੱਗ ਗਿਆ ਉਰੇ ਤਾਂ ਕਰਮ ਵਾਲੀ ਤੇ ਉਹਦੇ ਹੀ ਲਾ ਲੈਣਾ, ਰੰਗ ਕਰਾ ਦਾਂਗੇ ਉਹਨੂੰ। ਬਾਕੀ ਚਲੋ ਮੌਕਾ ਸਲਾਹ ਤਾਂ ਕਹਿੰਦੇ ਮਾੜੀ ਹੁੰਦੀ ਆ ਨਾ ਸੋਚਣੀ ਵੀ, ਜਣੀ ਸੋਚਣੀ ਵੀ ਜ਼ਰੂਰੀ ਆ ਨਾ ਬਈ, ਸੋਚ ਕੇ ਚੱਲੇ ਤਾਂ ਉਹ ਵੀ ਠੀਕ ਰਹਿੰਦਾ। ਬਾਕੀ ਉਹਨੂੰ ਰੰਗ ਰੁੰਗ ਕਰਾ ਦਾਂਗੇ। ਇੱਥੇ ਬੰਦੇ ਨੇ ਡਿਮਾਂਡ ਉਹਦੀ ਮੰਗੀ, ਦਸ਼ਮੇਸ਼ ਕਮੈਨ ਦੀ ਡਿਮਾਂਡ ਕਰੀ, ਕਹਿੰਦਾ ਵੀ ਦਸ਼ਮੇਸ਼ ਕਮੈਨ ਇਹਦੇ ਝੋਨਾ ਸਾਰਾ ਇਹਦੇ ਹੀ ਵੱਢ ਕੇ ਗਈ ਸੀ, ਆਹ ਸਾਰਾ ਏਰੀਆ ਉਹਨੇ ਹੀ ਵੱਢਿਆ ਤਾ। ਸਪੈਸ਼ਲ ਡਿਮਾਂਡ ਕਰੀ ਮੈਨੂੰ, ਕਹਿੰਦਾ ਵੀ ਉਹ ਪੁਰਾਣੇ ਵਾਲੀ ਗੱਡੀ ਕਹਾਂ। ਮੈਂ ਕਿਹਾ ਯਾਰ ਪੁਰਾਣੇ ਵਾਲੀ ਗੱਡੀ ਤਾਂ ਜੇ ਪਿੱਛੇ ਚੱਲਦੀ ਆ ਵੀ ਆ ਜਾਊਗੀ ਇੱਕ ਅੱਧੇ ਦਿਨ ਦੇ ਵਿੱਚ। ਕਹਿੰਦਾ ਉਹ ਗੱਡੀ ਸੇ ਕਟਵਾਉਣਾ ਸਰ ਮੇਰਾ, ਕਿਉਂ ਤੂੰ ਇਹ ਕਿਉਂ ਲਗਾ ਦੀ? ਮੈਂ ਕਿਹਾ ਯਾਰ ਗੱਡੀ ਆਈ ਨਹੀਂ ਅਜੇ ਉਹ। ਦੇਖ ਲਓ ਬਈ ਹੈ ਨਾ ਵੀ ਆਪਾਂ ਕਹਿ ਦਿੰਦੇ ਆ ਨਵੀਂ ਤੇ ਬਣਾਉਣਾ, ਇੱਥੇ ਪਿੱਛੇ ਅਸੀਂ ਦੇਖਿਆ ਨਾ ਉੱਥੇ ਲੋਕ ਕਹਿਣਾ ਸੀ ਨਵੀਂ ਤੇ ਬਣਾਉਣਾ ਸੀ, ਪੁਰਾਣੀ ਤੇ ਬਣਾਉਣਾ। ਜਿਹੜਾ ਬੰਦਾ ਸਮਝਦਾਰ ਆ ਨਾ, ਅਗਲਾ ਕਹਿੰਦਾ ਵੀ ਨੁਕਸਾਨ ਨਾ ਹੋਵੇ, ਗੱਡੀ ਜਿਹੜੀ ਮਰਜ਼ੀ ਹੋਵੇ ਨਾ, ਮਾਲ ਸਾਫ਼ ਹੋਵੇ ਔਰ ਨੁਕਸਾਨ ਨਾ ਕਰੇ, ਮਸ਼ੀਨ ਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਬਾਕੀ ਇੱਥੇ ਐਂਟਰੀਆਂ ਕਰਨੀ ਪੈਣੀਆਂ ਆਪ ਕਾਪੀ ਤੇ। ਐਂ ਤਾਂ ਬਾਈ ਸਰਪੰਚ ਨੂੰ ਕੱਲੇ ਕੱਲੇ ਖੇਤ ਦਾ ਪਤਾ ਹਨਾ ਵੀ ਕਿਹੜਾ ਖੇਤ ਕਿਹਦਾ ਕਿਹੜਾ ਕਿਹਦਾ। ਹੁਣ ਆ ਇੱਥੇ ਤੇ ਵੜ ਗਈ ਸਮਝ ਲਓ, ਰੋਡ ਉਤਰੀ ਬਸ ਇੱਕ ਵਾਰ ਇਹ ਸਿਫਤ ਆ ਬਾਈ, ਜਿੱਦਣ ਤੇ ਸਮਝ ਲਓ ਕਟਰ ਲਾ ਲਿਆ ਮੂਹਰੇ ਮਸ਼ੀਨ ਦੇ, ਮੁੜ ਕੇ ਕਟਰ ਨਹੀਂ ਲਾਉਣਾ ਹੈਗਾ, ਨੱਪ ਕੇ ਰੱਖਣੇ ਆ ਕਿੱਲੀ ਬਸ, ਕਟਰ ਲਾਉਣੇ ਵਾਲਾ ਕੰਮ ਨਹੀਂ ਹੈਗਾ। ਰੋਡ ਆ ਜਿਹੜਾ ਆਹ ਵਧੀਆ ਰੋਡ ਆ ਵੀਹ ਬਾਈ ਫੁੱਟਾ, ਉਹਦੇ ਬਾਅਦ ਖੇਤਾਂ ਨੂੰ ਰਾਹ ਜਿਹੜੇ ਆ ਨਾ, ਵੀ ਜਿਵੇਂ ਆਪਾਂ ਪੰਜਾਬ ਦੇ ਵਿੱਚ ਕਟਰ ਨਹੀਂ ਲਾਉਂਦੇ, ਐਂ ਤਾਂ ਕਟਰ ਲਾਉਣਾ ਹੀ ਨਹੀਂ ਪੈਂਦਾ। ਹੋ ਦੱਬੀ ਫਿਰਦਾ ਸਤਨਾਮ ਸੁਰਿੰਦਰਾ। ਇਹਨਾਂ ਨੇ ਯੂਰੀਆ ਨਾ ਦੂਆ ਪਾ ਲਿਆ ਹੋਣਾ ਕਿਤੇ, ਡੁਪਲੀਕੇਟ ਯੂਰੀਆ ਪਾ ਲਿਆ ਹੋਣਾ ਜਾਲੀ ਲੈ ਕੇ ਕਿਤੇ ਬਾਲਟੀ, ਇੱਕ ਬਾਲਟੀ ਨੇ ਬਾਈ ਖਾਸਾ ਕੰਮ ਖਰਾਬ ਕਰਤਾ। ਬਾਕੀ ਤੁਹਾਨੂੰ ਭਿੰਦੇ ਬਾਈ ਤੇ ਨਾ ਆਪਾਂ ਕਰਾਂਗੇ ਗੱਲਬਾਤ, ਮਿਲਾਂਗੇ ਉਹਨੂੰ ਅੱਡੇ ਤੇ। ਰਾਤ ਆਹੀ ਚਲੋ ਸਾਰੇ ਇਕੱਠੇ ਹੋ ਗਏ ਤੇ ਉਹਨਾਂ ਬਾਅਦ ਨੀਂਦ ਆਉਂਦੀ ਸੀ। ਪਹਿਲਾਂ ਹੈ ਕਿਹਾ ਮੈਂ ਕਿਹਾ ਵੀ ਚੱਲ ਬਣਾ ਲੈਂਦੇ ਹਾਂ ਪੰਜ ਸੱਤ ਮਿੰਟ ਦੀ ਵੀਡੀਓ, ਪਰ ਟਾਈਮ ਨੇ ਬਾਈ ਇਜਾਜ਼ਤ ਨਹੀਂ ਦਿੱਤੀ ਹੈ ਨਾ, ਵੀ ਲੋਟ ਨਹੀਂ ਆਇਆ ਹੈਗਾ। ਚਲੋ ਬਾਕੀ ਜੋ ਕਰਮਾਂ ਦੇ ਵਿੱਚ ਜਿਵੇਂ ਜਿਵੇਂ ਨਾ ਤੁਹਾਨੂੰ ਤੁਸੀਂ ਦੇਖਣਾ ਉਹ ਤੁਹਾਨੂੰ ਦਿਖਾਈ ਜਾਂਦਾ ਮਾਲਕ, ਮੈਂ ਜਿਹੜਾ ਖਾਣਾ ਮੈਨੂੰ ਖਿਲਾਈ ਜਾਂਦਾ ਹੈ ਨਾ, ਹਰੇਕ ਦੀਆਂ ਝੋਲੀਆਂ ਭਰੀ ਜਾਂਦਾ। ਬਾਕੀ ਇੱਕ ਨੇ ਮਾਲਕ ਭਰਦਾ ਰਹੇ ਸਭ ਦੀਆਂ ਝੋਲੀਆਂ ਹੈ ਨਾ। ਹਜੇ ਤਾਂ ਸਾਰੇ ਏਰੀਆ ਖੜਾ ਬਾਈ ਇਹ ਇੱਧਰ ਨੂੰ ਸਾਰਾ, ਮਤਲਬ ਵੀ ਆਹੀ ਟੱਕਰ ਜੀ ਰਹਿੰਦੀ ਇੱਕ, ਆਪਾਂ ਇੱਥੇ ਹੀ ਚੱਲਣਾ, ਇਹ ਚੋਂ ਬਾਹਰ ਨਹੀਂ ਕਿਤੇ ਵੀ ਜਾਣਾ ਹੈਗਾ, ਬਸ ਆਹ ਦੋ ਕਿਲੋਮੀਟਰ ਦੇ ਘੇਰੇ 'ਚ ਰਹਿਣਾ।
ਵੱਢਿਆ ਗਿਆ ਖੇਤ ਦੇਖ ਲਓ, ਇੰਨੀ ਜਗ੍ਹਾ ਹਨਾ ਵੀ ਵੱਢੀ ਆ। ਲੈ ਹੁਣ ਆਪਾਂ ਵਿੱਘੇ ਪੁੱਛਾਂਗੇ ਬਈ, ਇਹ ਘੱਟੋ ਘੱਟ ਵੀ ਪੰਜ ਛੇ ਵਿੱਘਿਆਂ ਦਾ ਦੱਸਣਗੇ ਹਨਾ ਵੀ। ਉਰੇ ਜਿਹੜਾ ਏਰੀਆ ਨਾ ਸੱਚ ਤੇ ਬਹੁਤ ਡਿਪੈਂਡ ਕਰਦਾ, ਬਹੁਤ ਝੂਠ ਬਹੁਤ ਘੱਟ ਲੋਕ ਬੋਲਦੇ ਆ ਉਰੇ। ਜੇ ਬੋਲਦੇ ਵੀ ਆ ਤਾਂ ਆਪਣੇ ਬੰਦੇ ਨੂੰ, ਸਰਪੰਚ ਨੂੰ ਸਾਰਾ ਪਤਾ ਵੀ ਕਿਹਦਾ ਕਿੰਨਾ ਖੇਤ ਆ, ਕਿਹਦਾ ਕਿੰਨਾ। ਬਾਕੀ ਤੁਹਾਨੂੰ ਕਣਕ ਦਿਖਾਉਣਾ ਹਨਾ। ਟਰੈਕਟਰਾਂ ਦੇ ਡੈਕ ਦੇਖ ਲਓ, ਆਪਣੇ ਪੰਜਾਬ ਵਾਂਗੂ ਲਾਏ ਹੋਏ ਆ। ਕਰੋ ਜੀ ਸਫਾਈ ਚੈੱਕ, ਬਿਲਕੁਲ ਓਕੇ ਦੀ ਰਿਪੋਰਟ ਹਨਾ ਬਾਈ। ਮਸ਼ੀਨ ਦੇ ਵਿੱਚ ਕੋਈ ਨੁਕਸ ਨਹੀਂ ਹੁੰਦਾ ਕਿਸੇ 'ਚ ਵੀ ਹਨਾ। ਕਣਕ ਜਦੋਂ ਸੁੱਕ ਜਾਵੇ ਨਾ, ਫੇਰ ਸਮਝ ਲਓ ਵੀ ਮਾਲ ਆ ਜਿਹੜਾ, ਮਸ਼ੀਨ ਕੋਈ ਵੀ ਆ, ਚਾਹੇ ਪੁਰਾਣੀ ਆ ਚਾਹੇ ਨਵੀਂ ਆ, ਉਹਨੇ ਵੈਂ ਸਾਫ਼ ਕੱਢਣਾ ਪੂਰਾ। ਹਾਂ, ਵਧੀਆ ਮਾਲ ਸਾਫ਼ ਹੈ।
साफ है एकदम, एक नंबर।
ਹਾਂ,
वीडियो ज्यादा बनाते हो तुम।
ਮਾਲ ਸਾਫ਼ ਹੈ।
माल साफ है, एक नंबर माल दे रही है, बढ़िया फर्स्ट क्लास का काम कर रही है।
हाँ
खेतों में भी बढ़िया माल आ रहा है, बढ़िया कटाई हो रही है, एक पेड़ा नहीं छूट रही है, बिल्कुल दाना नहीं जा रहा है कोई भी।
अच्छा,
फर्स्ट क्लास एक नंबर मशीन है, एक नंबर काम हो रहा है।
जो धान काट के गई थी
यहाँ धान धान भी उसने बहुत बढ़िया बढ़िया धान काटा, बहुत बढ़िया।
वो भी बढ़िया काट रही थी। ये कल्लू लंबड़दार आ गया, कल्लू लंबड़दार। और कल्लू बढ़िया, कल्लू आ गया मेरा भाई है ये तो यार।
अरे तुम तो कहीं रहे हो, तुम
कहाँ का तुम मिले नहीं रहा, पता नहीं कहाँ घुस गया, किधर कहाँ गुम गया था।
कौन से कर रहा है तुम बात?
हाँ
कौन से कर रहा है, क्या कर रहा है?
रिश्तेदार है, वीडियो कॉल पे।
अच्छा कल पेटा खा लूं,
हाँ हाँ बैठा तो खाऊंगा ही।
पेटा जाने दो पहले सर जी को।
ले
ले तुम पकड़ो, इतने से का हो जाऊं, इधर किधर बड़ा डंगरा दूं बे
इधर इधर नहीं बड़ो नहीं
ਇਹ ਮਿੱਠੇ ਆ ਹਨਾ ਵੱਢਣ ਦੀ ਖੁਸ਼ੀ ਦੇ ਵਿੱਚ। ਹੋਰ ਕੱਲੂ, ਹੋਰ ਕਿਆ ਹਾਲ ਹੈ? ਪਰਿਵਾਰ ਵਧੀਆ?
सब बढ़िया है, सब बढ़िया।
ਪਰਿਵਾਰ ਵਧੀਆ। ਉਹ ਲੱਗ ਗਈ ਹੁਣ ਨਾਲ ਦੀ ਨਾਲ, ਬਾਅਦ ਇੱਕ ਨੇ ਵੱਟ ਦੀ ਵੱਟ ਉਧਰ ਹੀ ਜਾਣਾ। ਇਹੀ ਏਰੀਏ ਦੇ ਵਿੱਚ ਰਹਾਂਗੇ ਦੋ ਤਿੰਨ ਹੁਣ। ਬਾਕੀ ਹੈ ਨਾ ਮਾਲ ਕਣਕ ਬਈ ਸੁੱਕੀ ਹੋਵੇ, ਆਪਾਂ ਮਸ਼ੀਨ ਦੀ ਸਿਫਤ ਨਹੀਂ ਕਰਦੇ, ਕਣਕ ਹੋਵੇ ਸੁੱਕੀ, ਮਾਲ ਆ ਜਿਹੜਾ ਆਪੇ ਹੈ ਨਾ ਆਟੋਮੈਟਿਕ ਵੀ ਸਾਨੂੰ ਸਾਫ਼ ਮਿਲੂਗਾ। ਚਲੋ ਬਾਕੀ ਕਰਦੇ ਨਾ ਗੱਲਾਂ ਬਾਤਾਂ, ਮਿਲੀ ਆਪਣੇ ਸੱਜਣ ਮਿੱਤਰ ਆ ਗਏ ਪੁਰਾਣੇ। ਹੋਰ ਬਾਜੀ ਕਿਵੇਂ ਚੱਲਦੀ ਆ ਰਾਣੀ?
ਬਸ ਠੀਕ ਆ ਬਾਈ, ਬਸ ਵਧੀਆ ਬਾਈ, ਕਿਰਪਾ ਬਾਬੇ ਦੀ ਪੂਰੀ।
ਆ ਸ਼ਰਟ ਜੀ ਲਾ ਦੇ ਬਾਰੇ ਉੱਪਰ ਰੱਖਦੇ ਹੋ, ਦੋ ਦੋ ਪਾਈ ਫਿਰ ਗਰਮੀ ਪਤੰਦਰਾ।
ਉਹ ਗਰਮੀ ਵਾਲੀ ਸੀ ਯਾਰ, ਮੈਂ ਚੱਲ ਮੂੰਹ ਪੂੰਝ ਲਿਆ ਕਰੂੰ ਇਹਦੇ ਨਾਲ।
ਹਾਂ ਪਰਨਾ ਨਹੀਂ ਹੈਗਾ
ਪਰਨਾ ਸੀਗਾ ਯਾਰ ਬਈ, ਪਾਟ ਗਿਆ।
ਤੈਨੂੰ ਲਿਆ ਕੇ ਦੇਣਾ, ਗਮਛਾ ਜਿਹਾ ਲਿਆ ਨਾ ਬਾਜ਼ਾਰ ਚੋਂ।
ਕੋਈ ਨਹੀਂ।
ਠੀਕ ਆ ਏਰੀਆ?
ਹਾਂ ਪੂਰਾ ਵਧੀਆ, ਪੰਜਾਬ ਹੀ ਆ ਇੱਕ ਹਿਸਾਬ ਦਾ ਬਈ, ਪੰਜਾਬ ਹੀ ਆ ਇੱਕ ਹਿਸਾਬ ਦਾ।
ਹਾਂ ਪੰਜਾਬ ਆ ਹੈ, ਦਿਖਦੀ ਆ ਕਿਤੇ ਪਹਾੜੀ?
ਹਾਂ ਜਮਾਂ ਨੀ, ਜਮਾਂ ਨੀ।
ਹੈਂ ਜਮਾਂ ਹੀ ਪੱਧਰਾ ਏਰੀਆ ਪਿਆ ਹੈ ਕਿ ਨਹੀਂ?
ਹਾਂ ਪੱਥਰ ਵੀ ਪੁੱਥਰ ਵੀ ਹੈ ਨੀ ਇੱਥੇ ਕੋਈ ਦੇਖਣ ਨੂੰ, ਦੇਖਣ ਨੂੰ ਨੀ ਮਿਲਦਾ ਇੱਥੇ ਤਾਂ।
ਪੱਥਰ ਪੱਥਰ ਕਿੱਥੇ ਆ ਉਰੇ? ਮਿੱਟੀ ਆ ਉਰੇ। ਤੂੜੀ ਵਾਲੀ ਇੱਥੇ ਆ ਜਾਣੀ ਆ, ਤੂੜੀ ਵਾਲੀ ਇੱਥੇ ਬੁਲਾ ਲੈਣੀ ਆਪਾਂ ਨੇ, ਲਾਣ ਵੀ ਵਾਧੂ ਆ।
ਸਹੀ ਆ। ਹਾਂ ਬਈ ਇੱਥੇ ਬਹੁਤ ਵਧੀਆ ਬਣੂ, ਵਧੀਆ ਬਣੂ ਇੱਥੇ ਨਾਲੇ।
ਹਾਂ ਹਾਂ ਖਿੱਚ ਕੇ ਰੱਖੋ ਕੰਮ ਨੂੰ ਬਾ ਇੱਕ ਨੇ, ਚੰਗਾ। ਹਾਂ ਮਾਹੀ ਪੰਜ ਪੰਜ ਛੇ ਦਿਨ ਚੱਲੂ ਮਸ਼ੀਨ ਬਸ, ਉਹਦੇ ਬਾਅਦ ਮਸ਼ੀਨਾਂ ਵੜ ਬਹੁਤ ਗਈਆਂ। ਇੱਧਰ ਤੇ ਵੜ ਗਈਆਂ ਦੋ, ਉਹ ਸਾਹਮਣੇ ਪ੍ਰੀਤਾਂ।
ਹਾਂ, ਵਾਹ ਰੇ।
ਹਾਂ, ਉਹ ਸਾਹਮਣੇ ਦੋ ਪ੍ਰੀਤਾਂ ਆ ਗਈਆਂ ਬਾਈ ਇੱਧਰ, ਉਹ ਜਲਦੀ ਸਾਹਮਣੇ ਉਹ ਉਹਦੇ ਵਿੱਚ ਨੂੰ ਦਿਖਦੀ। ਉਹਦੇ ਬਾਅਦ ਇਹ ਆਪਣੇ ਵਾਲੀ ਹੋ ਗਈ, ਇੱਕ ਉਹ ਭਿੰਦੇ ਵਾਲੀ ਹੋ ਗਈ ਸਾਹਮਣੇ ਸੁਰਿੰਦਰ ਆ, ਦੋ ਇੱਧਰ ਤੇ ਬੜੀਆਂ ਹੋਈਆਂ ਪਿੰਡ ਦੇ ਪਰਲੇ ਪਾਸੇ ਦੇ, ਤਿੰਨ ਚਾਰ ਉਹ ਨਹਿਰ ਤੇ ਪਰੇ ਤੇ ਚੱਲਦੀਆਂ। ਗਰਮ ਤਾਂ ਨਹੀਂ ਹੁੰਦਾ ਇੰਜਣ?
ਨਹੀਂ ਬਈ।
ਬਾ ਬਲੋਰ ਮਾਰਨਾ ਮੇਰਾ ਪੁੱਤ ਬਣ ਕੇ ਰੋਜ਼, ਚੰਗਾ।
ਠੀਕ ਹੈ ਜੀ।
ਰੇਡੀਏਟਰ ਜ਼ਰੂਰ ਮਾਰਨਾ, ਜਿੰਨਾ ਗਰਮ ਹੋ ਗਈ। ਯੂਰੀਆ ਕਿੰਨਾ ਪਰਸੈਂਟ ਆ?
ਯੂਰੀਆ ਹੈਗਾ ਬਾਈ ਹਲੇ ਤਾਂ।
ਕਿੰਨੇ ਪਰਸੈਂਟ?
ਹੈਗਾ ਮੇਰੇ ਕੋਲ ਸੱਤਰ ਕਿੱਲਾ।
ਸੱਤਰ ਹੈਗਾ। ਕਰਾਂ ਹੀਲਾ ਯੂਰੀਏ ਦਾ ਵੀ ਹਨਾ।
ਹਾਂ, ਲਿਆ ਦੇ।
ਦੇਖਦਾ ਏਜੰਸੀ ਨਾ ਗੂਗਲ ਤੇ ਕੱਢ ਕੇ ਦੇਖਦਾ। ਮੰਨ ਗਏ ਮਾਲ ਤਾਂ ਕਹਿੰਦੇ ਵੀ ਬਹੁਤ ਸਫਾਈ ਆ। ਮੈਂ ਜਾਇਆ ਮੰਡੀ 'ਚ ਵੀ।
ਹਾਂ, ਠੀਕ ਆ ਬਾਈ।
ਹੂੰ ਮੈਂ ਖਿੱਚ ਕੇ ਰੱਖੋ।
ਠੀਕ ਹੈ।
ਦੂਏ ਪਤਾ ਨਹੀਂ ਹਜੇ ਬੈਰਿੰਗ ਪਏ ਆ, ਪਤਾ ਨਹੀਂ।
ਕੌਣ ਨਹੀਂ ਨਿਕਲੀ ਬਾਈ ਕਹਿੰਦੇ।
ਕੋਨ ਨਹੀਂ ਟੁੱਟਦੀ ਕਹਿੰਦੇ।
ਹਾਂ, ਉਹਦੇ ਰਾਜੂ ਬਾਈ ਬਹੁਤ ਔਖੇ ਕੱਢ ਕੇ ਆਇਆ।
ਉਹ ਬੈਰਿੰਗ ਦੀ ਜਿਹੜੇ ਆਪਣੇ ਗੇਅਰ ਕਾਊਂਟਰ ਵਾਲੇ ਦੀ ਕੋਨ ਆ ਨਾ, ਉਹ ਟੁੱਟ ਗਈ। ਉੱਪਰਲੀ ਕੋਨ ਜਾਲੀ ਤਾਂ ਟੁੱਟ- ਨਿਕਲ ਗਈ, ਜਿਹੜੀ ਅੰਦਰ ਕੋਨ ਹੁੰਦੀ ਆ ਕਾਊਂਟਰ ਦੇ ਉੱਪਰ, ਜਿਹੜੀ ਛੋਟੀ ਕੋਨ ਆ, ਉਹ ਨਹੀਂ ਕਹਿੰਦੇ ਨਿਕਲਦੀ ਹੈਗੀ। ਹੁਣ ਫੋਰਮੈਨ ਭੇਜਿਆ ਤੂੜੀ ਵਾਲਾ, ਮੈਂ ਕਿਹਾ ਜਾ ਕੇ ਮੇਰਾ ਭਰਾ ਬਣ ਕੇ ਨਾ ਵੀ ਕੱਢ ਗਿਆ। ਬਾਕੀ ਉਰੇ ਆਏ ਤੇ ਦੇਖਦਾ ਬੈਰਿੰਗ ਤੋੜਦੀ ਕਹਿੰਦੇ। ਇੱਕ ਦਿਨ ਪਹਿਲਾਂ ਤੋੜਿਆ, ਹੁਣ ਇੱਕ ਹੁਣ ਤੋੜਤਾ। ਉਹਨਾਂ ਨੂੰ ਆਪੋਜੀਟ ਸਾਹਮਣੇ ਆ ਨਾ, ਕਹਿਣਾ ਉਹਨੂੰ ਦੇਖਦਾ ਮਨੀ ਫੋਰਮੈਨ ਨੂੰ ਕਹਿਣਾ ਵੀ ਦੇਖ ਮਾੜਾ ਜਿਹਾ ਕਾਹਤੇ ਆ ਨਾ ਇੱਕ ਕਰਦੀ ਆ ਬੈਰਿੰਗ ਤੋੜਦੀ ਆ। ਬਾਕੀ ਹੋਰ ਕੋਈ ਦਿੱਕਤ ਨਹੀਂ ਆਈ ਐਤਕੀ, ਬਸ ਇੱਕ ਦੋ ਬੈਰਿੰਗ ਗੇਅਰ ਦੇ ਹੀ ਟੁੱਟੇ ਆ, ਉਹ ਵੀ ਬਾਲਟੀ ਦੇ ਥੱਲੇ ਵਾਲਾ ਟੁੱਟਦਾ, ਕਾਊਂਟਰ ਵਾਲਾ ਅੰਦਰਲੇ ਪਾਸੇ ਵਾਲਾ ਟੁੱਟਦਾ। ਪਤਾ ਨਹੀਂ ਕੀ ਦਿੱਕਤ ਆ। ਹੁਣ ਆਏ ਤੇ ਉਰੇ ਆਏ ਤੇ ਪਤਾ ਲੱਗੂਗਾ ਨਾ। ਨਹੀਂ ਮੈਂ ਤਾਂ ਬਾਈ ਤਿੰਨ ਚਾਰ ਦਿਨ ਹੋ ਗਏ ਪਿੰਡ ਗਿਆ ਤਾਂ ਉੱਧਰ ਜਿਹੜਾ ਪੰਜਾਬ ਗਿਆ ਮੈਂ, ਇੱਕ ਤਾਂ ਉਦੋਂ ਟੁੱਟਿਆ ਸ਼ਾਮ ਨੂੰ, ਇੱਕ ਅੱਜ ਟੁੱਟਿਆ। ਅੱਜ ਹੁਣ ਉਰੇ ਨੂੰ ਆਉਂਦੀ ਦੀ ਮਸ਼ੀਨ ਉਰੇ, ਮੈਂ ਕਿਹਾ ਚੱਲ ਜਿਹੜੇ ਪੰਜ ਚਾਰ ਦਿਨ ਉੱਥੇ ਇਹਨਾਂ ਦਾ ਬਾਈ ਕੰਮ ਹੈ ਨਹੀਂ, ਉੱਥੇ ਲੱਗ ਗਿਆ ਤਾਂ ਨੇੜੇ ਜਮਾਂ ਹੀ ਵੀ ਚੱਲ ਉਹਦੇ ਵੀ ਪੰਜ ਚਾਰ ਦਿਨ ਇੱਥੇ ਵਧੀਆ ਲਵਾ ਦੂੰਗਾ, ਲੱਗ ਜਾਣਗੇ। ਸਰਪੰਚ ਉਰੇ ਕਹਿੰਦਾ ਮੈਂ ਲਵਾ ਦੂੰਗਾ ਵਧੀਆ, ਨਹੀਂ ਤੂੰ ਮਸ਼ੀਨ ਲਿਆ ਛੇਤੀ। ਹੁਣ ਛੇਤੀ ਤਾਂ ਬਾਈ ਤਾਂ ਆਵੇ ਨਾ। ਹੁਣ ਇਹਨਾਂ ਨੂੰ ਤਾਂ ਐਂ ਹੁੰਦਾ ਵੀ ਇਹਨਾਂ ਨੇ ਕਹਿ ਦੇਣਾ ਮਸ਼ੀਨ ਤੁਰ ਪਈ, ਇਹਨਾਂ ਨੇ ਇੱਥੇ ਰੌਲਾ ਪਾਤਾ ਮਸ਼ੀਨ ਇੱਕ ਹੋਰ ਆ ਗਈ, ਪਰ ਉਹਨੂੰ ਹਲੇ ਟਾਈਮ ਵੀ ਲੱਗਣਾ ਨਾ। ਡੇਢ ਸੌ ਕਿਲੋ ਸਵਾ ਸੌ ਕਿਲੋਮੀਟਰ ਇੱਥੇ ਤੇ। ਰਾਤ ਤਾਂ ਥੋੜ੍ਹਾ ਹੀ ਚੱਲੇ ਆ ਉਹ ਟੁੱਟਣ ਦੇ ਬਾਅਦ ਬਾਰਾਂ ਕੁ ਵਜੇ ਉਹਨਾਂ ਦਾ ਬੈਰਿੰਗ ਟੁੱਟ ਗਿਆ ਰਾਤ। ਹੁਣ ਉਹ ਲੱਗੇ ਹੋਏ ਆ, ਦਸ ਵੱਜ ਗਏ। ਹੁਣ ਕੋਨ ਕੱਢੂਗਾ ਫੋਰਮੈਨ, ਫਿਰ ਬੈਰਿੰਗ ਪਾ ਕੇ ਨਾ, ਫਿਰ ਕਲੱਚ ਕਲੁੱਚ ਫਿੱਟ ਕਰਕੇ ਫੇਰ ਤੁਰਨਗੇ। ਚੱਲ ਅਸੀਂ ਫਿਰ ਥੋੜ੍ਹੀ ਜਿਹੀ ਹਿੰਮਤ ਮਾਰੀ ਹੈ ਨਾ ਵੀ ਮੈਂ ਤਾਂ ਰਾਤ ਬਾਈ ਸਾਰੇ ਦੋ ਦਿਨ ਪਹਿਲਾਂ ਰਾਤ ਵੀ ਮੈਂ ਪਹੁੰਚ ਗਏ ਸੋ ਖੜਨਾ ਉੱਥੇ ਆਪਾਂ ਫਿਰ ਟਿਕਾਣੇ ਆਪਣਾ ਲਾਗੇ ਤੇ ਆ ਕੇ ਇੱਥੇ ਲੱਗਣ ਤੋਂ ਬਾਅਦ ਰਾਣੀ ਚਲਾਤੀ ਦੀ ਵੜਤੇ ਬਾਰਾਂ ਤੇਰਾਂ ਵਿੱਘੇ ਵੱਢੇ ਗਏ। ਬਾਕੀ ਕਣਕ ਜਮਾਂ ਹੀ ਸੁੱਕੀ ਆ ਰਿਹਾ, ਦੇਖੋ ਬੱਲਾਂ ਕਿਵੇਂ ਚੜ੍ਹਦੀਆਂ ਰੀਲ ਦੇ ਨਾਲ। ਬਾਜੀ ਕਣਕ ਜਮਾਂ ਹੀ ਸੁੱਕੀ ਆ ਨਾ, ਉਰੇ ਵੱਟਾਂ ਨਹੀਂ ਨਾ ਪਾਉਂਦੇ, ਵੱਟਾਂ ਕਰਕੇ ਪਾਣੀ ਨਰਮ ਹੋ ਜਾਂਦਾ। ਉਹ ਜਿੱਥੇ ਨਾ ਨਰਮਾਈ ਰਹਿ ਜਾਂਦੀ ਹੈ ਵੱਟ ਕੋਲੇ, ਉੱਥੇ ਫਿਰ ਲੋਟ ਨਹੀਂ ਰਹਿੰਦਾ, ਕਣਕ ਵੀ ਨਹੀਂ ਪ੍ਰੋਪਰ ਪੱਕਦੀ। ਆ ਦੇਖੋ, ਇੱਥੇ ਕੋਈ ਵੱਟ ਨਹੀਂ ਹੈਗੀ ਹੈ ਨਾ। ਇਹ ਆਹੀ ਛੋਟੇ ਛੋਟੇ ਖੇਤ ਆ ਇਹਦੇ, ਗਾਹਾਂ ਦਾ ਖੇਤ ਵੀ ਬਾਈ ਐਡੇ ਐਡੇ ਪੰਦਰਾਂ ਵਿੱਘਿਆਂ ਦੇ, ਦਸ ਵਿੱਘਿਆਂ ਦੇ ਆਏਂ ਖੇਤ ਆ। ਆਹੀ ਸੜਕ ਦੇ ਨਾਲ ਨਾਲ ਖੇਤ ਆ ਜਿਹੜੇ ਝੋਨੇ ਵਾਲੇ ਆ ਨਾ, ਗੜੇ ਜਿਹੇ ਬਣਾਏ ਹੋਏ ਆ। ਬਾਕੀ ਗਾਹਾਂ ਦਾ ਕੰਮ ਖੁੱਲ੍ਹਾ ਹੀ ਆ, ਕੋਈ ਵੱਟ ਨਹੀਂ, ਕੋਈ ਡੌਲ ਨਹੀਂ। ਬਸ ਮੂਹਰੇ ਇੱਕ ਖੇਤ ਵਾਲਾ ਹੀ ਹੋ ਕੇ ਭੱਜ ਕੇ ਹੁੰਦਾ ਮੂਹਰੇ ਵੀ ਮੇਰਾ ਇਹਦਾ ਗਾਂ ਪਤੰਦਰ ਮੇਰੇ ਨਾਲ ਲਾ ਦਿਓ। ਬਾਕੀ ਆਪਾਂ ਕਈ ਸਾਲ ਹੋ ਗਏ ਬਾਈ ਦੇ ਕੋਲੇ ਹਨਾ। ਪਹਿਲਾਂ ਮੈਂ ਛਿੰਦਰ ਅੰਕਲ ਆ ਭਾਂਬਰੀ ਵਾਲਾ, ਉਹਦੀਆਂ ਮਸ਼ੀਨਾਂ ਚਲਾਉਂਦਾ ਹਨਾ, ਉਹਦੀਆਂ ਮਸ਼ੀਨਾਂ ਉਰੇ ਆਉਂਦੀਆਂ ਰਹੀਆਂ। ਉਹਦੇ ਬਾਅਦ ਫਿਰ ਲੋਕਲ ਦੀਆਂ ਚਲਾਉਂਦਾ ਰਿਹਾ, ਗੂਨੇ ਦੀਆਂ, ਉਹ ਇੱਥੇ ਲੈ ਕੇ ਆਉਂਦਾ ਰਿਹਾ। ਗੂਨੇ ਤੋਂ ਬਾਅਦ ਨਾ ਪਹਿਲਾਂ ਗੂਨਾ ਲਾ ਲੈਣਾ, ਗੂਨੇ ਦੇ ਆਪਣੇ ਜਿਹੜੇ ਆਪਣਾ ਹਿਸਾਬ ਕਿਤਾਬ ਹੁੰਦਾ ਤਾਂ ਉਰੇ ਦਾ ਆਪਾਂ ਅਲੱਗ ਕਰ ਉਹ ਦੇ ਦਿੰਦੇ ਤੇ ਮੈਨੂੰ। ਕੁਲਦੀਪ ਦੀ ਚਲਾਈ ਆ, ਸੁਨੀਲ ਦੀ ਚਲਾਈ ਆ, ਸਾਰਿਆਂ ਨੇ ਚਲਾ ਕੇ ਜਿਹੜੀ ਮਿਹਨਤ ਕਰੀ ਆ ਬਾਈ ਨਾ ਮੇਰੀ ਆ ਉਰੇ ਵੀ। ਮੈਂ ਕਹਿੰਦਾ ਘੱਟੋ ਘੱਟ ਵੀ ਸੱਤ ਅੱਠ ਸਾਲ ਤੋਂ ਉਰੇ ਆਉਂਦੇ ਨੂੰ ਹੋ ਗਏ ਮੈਨੂੰ ਵੀ। ਵੀ ਵਧੀਆ ਬੰਦਾ ਸਰਪੰਚ ਵੀ ਹੈ ਨਾ, ਪੈਸੇ ਟੁੱਕਰ ਨੂੰ ਵੀ ਭਰੋਸਾ, ਛੱਡ ਕੇ ਵੀ ਚੱਲ ਜੀਦਾ, ਲੋੜ ਹੁੰਦੀ ਆ ਵੱਧ ਵੀ ਲੈ ਲੈਂਦੇ ਆ। ਤਾਂ ਕਰਕੇ ਹੈ ਨਾ ਵੀ ਪੱਕੇ ਬੰਦੇ ਦਾ ਇਹ ਚੀਜ਼ ਹੋ ਜਾਂਦੀ ਆ। ਨਹੀਂ ਅੱਜ ਕੱਲ੍ਹ ਨਵਿਆਂ ਦਾ ਕੀ ਆ ਬਈ ਨਾ, ਦੰਦੇ ਹੀ ਨਹੀਂ ਬਹੁਤ ਮਸ਼ੀਨਾਂ ਵਾਲਿਆਂ ਦਾ ਹਾਲੇ ਲੱਗੂ ਪਤਾ ਬਾਅਦ ਚ। ਨਾਲ ਤਾਂ ਐਂ ਕਹਿ ਕੇ ਤੋਰ ਦਿੰਦੇ ਵੀ ਖਾਤੇ 'ਚ ਪਾ ਦਾਂਗੇ, ਦਿੱਤੇ ਨਹੀਂ ਜ਼ਿਮੀਂਦਾਰਾਂ ਨੇ। ਕਿਸਾਨ ਬਾਈ ਸਭ ਪੈਸਾ ਦਿੰਦੇ ਆ, ਕੋਈ ਬੰਦਾ ਨਾ ਪੈਸਾ ਜਿਹੜਾ ਵੀ ਮਸ਼ੀਨ ਵਾਲੇ ਦਾ ਪੈਸਾ ਕੋਈ ਨਹੀਂ ਰੋਕਦਾ, ਸਿਰਫ ਪੈਸੇ ਰੋਕਦੇ ਏਜੰਟ ਜਿਹੜੇ ਨਵੇਂ ਬਣੇ ਆ। ਜਿਹੜੇ ਪੁਰਾਣੇ ਬੰਦੇ ਆ ਉਹ ਤਾਂ ਜਾਂ ਜਾਣ ਲੱਗੇ ਨੂੰ ਜਾਂ ਦੂਏ ਤੀਏ ਦਿਨ ਖਾਤੇ ਦੇ ਵਿੱਚ ਨਾ ਪਾ ਦਿੰਦੇ ਆ। ਬਾਕੀ ਜਿਹੜੇ ਨਵੇਂ ਬੰਦੇ ਆ ਨਾ, ਇਹਦਾ ਬਾਈ ਪੂਰੇ ਹੁਣ ਪਿੱਛੇ ਨਾ ਇੱਕ ਮੈਂ ਤੁਹਾਨੂੰ ਦੱਸਦਾ, ਆਪਣੀ ਉਹ ਹੱਡ ਬੀਤੀ ਦੱਸਦਾ, ਬਹੁਤੀ ਦੂਰ ਤੱਕ ਕੀ ਜਾਣਾ। ਪਿੱਛੇ ਜਿੱਥੇ ਆਪਾਂ ਸਭ ਤੋਂ ਪਹਿਲਾਂ ਕਣਕ ਵੱਢ ਕੇ ਆਏ ਆ, ਉੱਥੇ ਤੁਸੀਂ ਹਿਸਾਬ ਲਾ ਲਓ ਇੱਕ ਬੰਦਾ ਨਾ ਮਸ਼ੀਨ ਚਲੋ ਪੱਚੀ ਤੀਹ ਵਿੱਘੇ ਇਕੱਠੇ ਕਰਕੇ ਲਾ ਲੈਂਦਾ ਹੁੰਦਾ ਤਾ ਮੇਰੀ ਰੋਜ਼। ਇੱਕ ਦੋ ਦਿਨ ਬਾਅਦ ਉਹਨੂੰ ਮਸ਼ੀਨ ਮੈਂ ਦੇ ਦਿੰਦਾ ਹੁੰਦਾ ਤਾ ਵੀ ਚੱਲ ਮੇਰਾ ਵੀ ਫਾਇਦਾ ਹੁੰਦਾ, ਤੇਰਾ ਵੀ ਫਾਇਦਾ, ਤੂੰ ਵੀ ਚੱਲ ਤੇਰਾ ਵੀ ਕੋਈ ਬਣਦਾ ਹੀ ਆ, ਮੇਰਾ ਵੀ ਕੋਈ ਬਣੂ। ਬਾਈ ਤੁਸੀਂ ਹਿਸਾਬ ਲਾ ਲਓ ਪਹਿਲੇ ਜਿਹੜੇ ਸੌ ਕੁ ਵਿੱਘੇ ਦੇ ਪੈਸੇ ਆ, ਉਹਨੇ ਵਧੀਆ ਐਨ ਦਿੱਤਾ ਪੂਰਾ ਲੱਖ ਸਵਾ ਲੱਖ ਰੁਪਈਆ ਨਾ ਦਿੱਤਾ ਐਨ ਪੂਰਾ, ਵੀ ਭੇਤ ਬਣਾ ਲਿਆ ਮੇਰੇ ਤੇ, ਐਨ ਪੂਰਾ ਯਕੀਨ ਬਣਾ ਲਿਆ। ਯਕੀਨ ਬਣਾਉਣ ਦੇ ਬਾਅਦ ਜਿੱਦਣ ਮਸ਼ੀਨ ਤੁਰਨੀ ਦੀ, ਕਹਿੰਦਾ ਵੀ ਦੋ ਬੰਦੇ ਨੇ ਪੈਸੇ ਨਹੀਂ ਦਿੱਤੇ ਹੈਗੇ ਮੈਨੂੰ, ਕਹਿੰਦਾ ਵੀ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਤਾ। ਮੈਂ ਕਿਹਾ ਚੱਲ ਜਿੱਦਣ ਆ ਨਾ ਵੀ ਜਾਏ ਤੇ ਮੇਰੇ ਫੋਨ ਤੇ ਪਾ ਦੀ। ਕਹਿੰਦਾ ਠੀਕ ਆ। ਮੈਂ ਕਿਹਾ ਨਹੀਂ, ਮੇਰੀ ਤੂੜੀ ਵਾਲੀ ਮਸ਼ੀਨ ਆਉਣੀ ਆ, ਜਿੱਦਣ ਉਹ ਆਊਗੀ ਉਦਣ ਨਾ ਦੇ ਕੇ ਤੋਰ ਦੀ। ਭਾਈ ਉਹਨੇ ਕੀ ਕਰਿਆ, ਜਦ ਮੈਂ ਫੋਰਮੈਨ ਭੇਜਿਆ, ਅੱਧੇ ਦੇ ਤੇ, ਅੱਧੇ ਦਿੱਤੇ ਹੋਏ ਸੱਤ ਹਜ਼ਾਰ ਦੇਤਾ, ਫੇਰ ਰੱਖ ਗਿਆ ਅੱਠ ਨੌ ਹਜ਼ਾਰ ਰੁਪਈਆ। ਨਾਲੇ ਏਜੰਟੀ ਦਿੱਤੀ ਆ ਬਾਈ, ਜਿਹੜੇ ਉਹਦੇ ਵਿੱਘੇ ਵਢਾਏ ਉਹਦੇ ਏਜੰਟੀ ਨਾਲ ਦੀ ਨਾਲ ਦਿੰਦਾ ਰਿਹਾ ਰੋਜ਼ ਦੀ ਰੋਜ਼। ਜਿੱਦਣ ਤੁਰੇ ਉੱਥੇ ਦੇ ਤੂੜੀ ਵਾਲਿਆਂ ਨੂੰ ਦੇ ਕੇ ਸੱਤ ਹਜ਼ਾਰ ਰੁਪਈਆ ਭਰਾ ਕੇ ਤੋਰ ਤੇ, ਬਸ ਹੁਣ ਫੋਨ ਹੀ ਨਹੀਂ ਚੱਕਦਾ। ਤਿੰਨ ਚਾਰ ਦਿਨ ਹੋ ਗਏ ਫੋਨ ਲਾਉਂਦੇ ਨੂੰ। ਮੈਂ ਕਿਹਾ ਚੱਲ ਪਾਉਣਾ ਹੈ ਨਾ ਵੀ ਡੀਜ਼ਲ ਡੂਜ਼ਲ ਪਾਉਣਾ ਵੀ ਚੱਲ ਉਹ ਲੈਣ ਵਾਲੇ ਪੈਸੇ ਨਿਕਲ ਜਾਣਗੇ ਬਹਾਨੇ ਘਰ, ਨਾਲੇ ਆਪਣਾ ਸਰ ਡੀਜ਼ਲ ਡੂਜ਼ਲ ਹੋਰ ਸਰਕਲ ਚੱਲ ਜੂ ਕੋਈ ਸੱਤ ਅੱਠ ਹਜ਼ਾਰ ਗੱਲ। ਅੱਜ ਚੌਥਾ ਦਿਨ ਹੋ ਗਿਆ, ਉਹਨੇ ਮੇਰਾ ਇੱਕ ਵੀ ਫੋਨ ਨਹੀਂ ਚੱਕਿਆ ਹੈਗਾ। ਤੁਸੀਂ ਹਿਸਾਬ ਲਾ ਲਓ, ਰੋਜ਼ ਫੋਨ ਲਾਉਂਦਾ, ਇੱਕ ਦਿਨ ਵੀ ਉਹਨੇ ਮੈਨੂੰ ਫੋਨ ਚੱਕ ਕੇ ਐਂ ਨਹੀਂ ਕਿਹਾ ਵੀ ਸਰਦਾਰ ਜੀ ਮੈਂ ਅੱਜ ਡਾਲ ਰਹਾ ਹੂੰ, ਕੱਲ੍ਹ ਡਾਲ ਰਹਾ ਹੂੰ। ਇਹਦਾ ਮਤਲਬ ਨਾ ਮੁੱਕਰੇ ਗਿਆ ਵੀ ਹੁਣ ਤਾਂ ਸਮਝ ਲਓ ਸਤਿ ਸ੍ਰੀ ਅਕਾਲ ਆ। ਚਲੋ ਬਾਕੀ ਇੱਥੇ ਮਾਲਕ ਨੇ ਜਿੱਥੇ ਵੀ ਹੈ ਨਾ ਦਾਣਾ ਪਾਣੀ ਲਿਖਿਆ, ਵਧੀਆ ਹੀ ਚੁਗਿਆ ਸੀਜ਼ਨ ਕਣਕ ਦਾ ਬਈ ਐਤਕੀ ਹੈ ਨਾ। ਪਹਿਲਾਂ ਜਦੋਂ ਮਸ਼ੀਨ ਆਉਂਦੀ ਆਈ ਆ ਉੱਧਰੋਂ ਪੰਜਾਬੋਂ, ਤਾਂ ਹਰੇਕ ਬੰਦੇ ਦਾ ਇਹ ਮਨ ਕੰਮ ਕਹਿਣ ਦਿਮਾਗ ਕਹਿੰਦਾ ਸੀ ਨਾ ਵੀ ਐਤਕੀ ਐਮਪੀ ਦਾ ਸੀਜ਼ਨ ਫੇਰ ਪਿਟੂਗਾ, ਪਰ ਬਈ ਸੀਜ਼ਨ ਐਤਕੀ ਸਾਰੀਆਂ ਮਸ਼ੀਨਾਂ ਦੀ ਏ ਟੂ ਜ਼ੈਡ ਆ ਨਾ ਵੀ ਟੌਪ ਦਾ ਸੀਜ਼ਨ ਲੱਗਿਆ। ਜਿੰਨੇ ਵੀ ਕਮੈਨ ਵਾਲੇ ਭਰਾ ਆਪਣੇ ਪੰਜਾਬੀ ਜਾਂ ਨਾ ਕੋਈ ਇੱਧਰ ਲੋਕਲ ਵਾਲੇ ਪੰਜਾਬੀ ਆ ਜਿਹੜੇ ਮਿਲੇ ਆ, ਸਾਰਿਆਂ ਦੀ ਰਿਪੋਰਟ ਇਹੀ ਮਿਲੀ ਆ ਵੀ ਨਿੰਦਰਾ ਬਾਈ ਐਤਕੀ ਸੀਜ਼ਨ ਦਾ ਨਾ ਨਜ਼ਾਰਾ ਆ ਗਿਆ। ਬਾਕੀ ਸੀਜ਼ਨ ਆਪਣਾ ਵੀ ਵਧੀਆ ਲੱਗ ਗਿਆ ਬਾਈ ਹੈ ਨਾ, ਬਾਬੇ ਦੀ ਕਿਰਪਾ ਮਹਾਰਾਜ ਦੀ ਵੀ ਹੁਣ ਆਪਾਂ ਇੱਥੇ ਆ ਗਏ, ਇੱਥੇ ਵੀ ਅਜੇ ਪੰਜ ਛੇ ਦਿਨ ਲਾ ਕੇ ਹੁਣ ਆਪਾਂ ਸਿੱਧਾ ਜਾਂ ਹਰਿਆਣਾ ਜਾਂ ਅੰਬਾਲੇ ਕੋਲ ਨੂੰ ਜੇ ਕਿਤੇ ਮਿਲ ਗਿਆ ਨਾ ਕੰਮ ਤਾਂ ਅੰਬਾਲੇ ਕੋਲੇ ਲਾਵਾਂਗੇ ਚਾਰ ਪੰਜ ਦਿਨ ਲੱਗੇ, ਠੀਕ ਆ, ਨਹੀਂ ਸਿੱਧਾ ਪੰਜਾਬ ਵਗ ਜਾਂਗੇ ਨਾ, ਪਿੰਡ ਜਾ ਕੇ ਸੌ ਡੇਢ ਸੌ ਕਿੱਲਾ ਜਿਹੜਾ ਆਪਣਾ ਹੱਕ 'ਚ ਹਿੱਸੇ ਆਊਗਾ। ਤੁਹਾਨੂੰ ਬਾਈ ਨੂੰ ਕਹੂੰਗਾ ਵੀ ਤੂੰ ਦੇ ਕੁਛ ਹਨਾ, ਉਹ ਸੁੱਖੇ ਬਾਈ ਨੂੰ ਕਹੂੰਗਾ ਉਹ ਦਊਗਾ, ਵੀ ਆਪਣਾ ਸੌ ਦੋ ਸੌ ਕਿੱਲਾ ਜਿਹੜਾ ਹੁੰਦਾ ਪਿੰਡ ਵੱਢ ਕੇ ਆਪਾਂ ਫਿਰ ਜਾਂ ਗੁਰਦਾਸਪੁਰ ਜਾਂ ਜੰਮੂ ਇੱਧਰ ਨੂੰ ਜਾਵਾਂਗੇ ਨਾ, ਐਂਡ ਤਾਂ ਜੰਮੂ ਜਾ ਕੇ ਕਰਾਂਗੇ ਨਵੀਂ ਗੱਲ, ਚਾਹੇ ਜੋ ਕੁਛ ਮਰਜ਼ੀ ਹੋ ਜਾਵੇ ਹਨਾ। ਕਈ ਵੀਰੇ ਕਹਿੰਦੇ ਹੁੰਦੇ ਤੇ ਹਨਾ ਬਾਈ ਆਪ ਦੀ ਆ ਲੈ ਲਈ, ਐਂ ਕਰਦਾ ਐਂ ਕਰਦਾ, ਲੋਕਾਂ ਦੀਆਂ ਘੁਮਾਉਂਦਾ ਤਾ ਬਾਈ। ਜਿੱਥੇ ਜਿੱਥੇ ਉਹ ਜਾਂਦੀਆਂ ਤੀਆਂ ਮੇਰੀ ਵੀ ਉੱਥੀ ਉੱਥੀ ਗਈ ਆ। ਮੈਂ ਤਾਂ ਕਦੇ ਕੋਈ ਫਰਕ ਰੱਖਿਆ ਨਹੀਂ ਹੈ ਨਾ ਕਿਸੇ ਨਾਲੋਂ, ਕਦੇ ਮਸ਼ੀਨ ਦਾ ਵੀ ਕਿਸੇ ਦੀ ਆ ਜਾਂ ਮੇਰੀ ਆ। ਆਹ ਵੀ ਉੱਕਣੇ ਚੱਲਦੀ ਆ ਜਿੱਕਣਾ ਉਹਨਾਂ ਦੀਆਂ ਚੱਲਦੀਆਂ ਦੀਆਂ ਨਾ, ਉੱਕਣੇ ਇਮਾਨਦਾਰੀ ਇਹ ਚੱਲਦੀ ਤੀ, ਉੱਕਣੇ ਉਹ ਚੱਲਦੀਆਂ ਤੀਆਂ। ਮੈਂ ਬਾਈ ਕਦੇ ਕੋਈ ਕਿਸੇ ਦਾ ਫਰਕ ਨਹੀਂ ਰੱਖਿਆ, ਮਾਲਕ ਨੇ ਇੱਥੇ ਲਿਆ ਕੇ ਵੀ ਖੜਾ ਕਰਤਾ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਕੋਈ ਰੱਬ ਰਾਖਾ। ਦਿਖਾਵਾਂਗੇ ਤੁਹਾਨੂੰ ਹੁਣ ਸੁਰਿੰਦਰਾ ਚੱਲਦੀ ਹੈ ਨਾ ਆਪਣੇ ਭਿੰਦੇ ਬਾਈ ਵਾਲੀ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।